ਹੁਣ ਇੱਕ ਹੋਰ ਵੀਡੀਓ ਨੇ ਇੱਕ ਹੋਰ ਪੰਜਾਬ ਦੇ ਮੰਤਰੀ ਨੂੰ ਕਸੂਤੇ ਫਸਾ ਦਿੱਤਾ ਹੈ। ਹੁਣ ਵਾਰੀ ਹੈ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਦੀ। ਕਿਹੜੀ ਉਹ ਵੀਡੀਓ ਹੈ, ਕਿਵੇਂ ਮੰਤਰੀ ਸਾਹਿਬ ਕਸੂਤੇ ਫਸੇ ਨੇ, ਕਿ ਮੰਤਰੀ ਸਾਹਿਬ ਤੋਂ ਅਸਤੀਫਾ ਲਿਆ ਜਾਊਗਾ, ਕਿਉਂ ਅਸੀਂ ਇਹ ਗੱਲ ਕਹਿ ਰਹੇ ਨੇ, ਇਸ ਤੇ ਬਹੁਤ ਅਹਿਮ ਗੱਲਬਾਤ, ਅਹਿਮ ਚਰਚਾ ਜਿਹੜੀ ਆ ਉਹ ਕਰਾਂਗੇ ਕਿ ਅੱਗੇ ਹੁਣ ਮੰਤਰੀ ਸਾਹਿਬ ਦਾ ਬਣੂਗਾ ਕੀ। ਉਧਰ ਸਪੀਕਰ ਸਾਹਿਬ ਦੇ ਵੱਲੋਂ ਇੱਕ ਚਿੱਠੀ ਲਿਖ ਕੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਸਿਆਸਤ ਕਾਫੀ ਜਿਹੜੀ ਹੈ ਉਹ ਗਰਮ ਹੈ। ਚਿੱਠੀ ਦੇ ਵਿੱਚ ਕੀ ਲਿਖਿਆ ਹੈ, ਕਿਸ ਨੂੰ ਇਹ ਚਿੱਠੀ ਲਿਖੀ ਗਈ ਹੈ, ਇਸ ਤੇ ਅਹਿਮ ਜਿਹੜੀ ਆ ਚਰਚਾ ਕਰਾਂਗੇ। ਉਧਰ ਰਾਜਪਾਲ ਸਾਹਿਬ ਪੰਜਾਬ ਦੇ ਦੌਰੇ ਤੇ ਨੇ, ਡੀਜੀਪੀ ਸਾਹਿਬ ਤੇ ਹੋਰ ਵੱਡੇ ਅਫਸਰ ਜਿਹੜੇ ਉਹ ਨਾਲ ਸੀ। ਕੀ ਕੁਝ ਰਿਹਾ ਖਾਸ, ਉਸ ਤੇ ਵੀ ਬਹੁਤ ਅਹਿਮ ਜਿਹੜੀ ਆ ਗੱਲਬਾਤ ਕਰਨੀ ਆ। ਰਾਜਪਾਲ ਸਾਹਿਬ ਐਕਸ਼ਨ 'ਚ ਨਜ਼ਰੀ ਆ ਰਹੇ ਆ। ਔਰ ਦੂਜੇ ਪਾਸੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਜਿੱਥੇ ਪੰਜਾਬ ਦੀਆਂ ਸਿਹਤ ਸਹੂਲਤਾਂ ਦੀਆਂ ਪੋਲਾਂ ਖੁੱਲ ਰਹੀਆਂ ਨੇ Aam Aadmi Party ਦੀਆਂ, ਉੱਥੇ ਹੀ ਸਿੱਖਿਆ ਖੇਤਰ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਖੇਲਾ ਜਿਹੜਾ ਉਹ ਹੋ ਰਿਹਾ, ਬਹੁਤ ਵੱਡੇ ਪੱਧਰ ਦੇ ਉੱਪਰ ਖਿਲਵਾੜ ਹੋ ਰਿਹਾ। ਕਿਵੇਂ Aam Aadmi Party ਖਿਲਵਾੜ ਕਰ ਰਹੀ, ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਆਪਣੇ ਕੋਲੇ ਇੱਕ ਰਜਿੰਦਰਾ ਹਸਪਤਾਲ ਦੀ ਇੱਕ ਜਿਹੜੇ ਸਟਾਫ ਬੀਬੀ ਹੈਗੀ ਹੈ, ਸਟਾਫ ਦੀ ਬੀਬੀ ਹੈ, ਉਹਦੇ ਵੱਲੋਂ ਇੱਕ ਜਿਹੜੀ ਵੀਡੀਓ ਹੈ ਉਹ ਸਾਡੇ ਕੋਲ ਆਈ ਹੈ ਔਰ ਉਹ ਵੀਡੀਓ ਜੇ ਅਸੀਂ ਚਾਹੀਏ ਤਾਂ ਇਸ ਪ੍ਰੋਗਰਾਮ ਦੇ ਵਿੱਚ ਚਲਾ ਵੀ ਸਕਦੇ ਹਾਂ, ਪਰ ਉਸ ਬੀਬੀ ਨੂੰ ਕਿਸੇ ਕਿਸਮ ਦਾ ਕੋਈ ਖਤਰਾ ਨਾ ਹੋਵੇ, ਉਸ ਬੀਬੀ ਦੀ ਨੌਕਰੀ ਨੂੰ ਕਿਸੇ ਕਿਸਮ ਦਾ ਖਤਰਾ ਨਾ ਹੋਵੇ, ਇਸ ਕਰਕੇ ਉਹ ਅਸੀਂ ਵੀਡੀਓ ਚਲਾ ਨਹੀਂ ਰਹੇ। ਜੇ ਕਿਸੇ ਨੂੰ ਸਬੂਤ ਦੇ ਤੌਰ ਤੇ ਚਾਹੀਦੀ ਹੋਈ ਤਾਂ ਅਸੀਂ ਉਹ ਦੇ ਵੀ ਦਿਆਂਗੇ, ਤੇ ਜੇ ਕੋਈ ਜ਼ਿਆਦਾ ਹੀ ਆਪਦੇ ਆਪ ਨੂੰ ਸਤਾ ਸਵਿੱਤਰਾ ਬਣਾਉਣ ਦੀ ਕੋਸ਼ਿਸ਼ ਕਰੂਗਾ ਉਹ ਅਸੀਂ ਆਪਣੇ ਚੈਨਲ ਤੇ ਵੀ ਫਿਰ ਚਲਾ ਦਿਆਂਗੇ। ਪਰ ਸਿਰਫ ਅਸੀਂ ਉਹ ਬੀਬੀ ਦੀ ਸਿਕਿਉਰਿਟੀ ਦੇ ਵਾਸਤੇ, ਅਸੀਂ ਉਹ ਬੀਬੀ ਦੇ ਚੰਗੇ ਭਲੇ ਦੇ ਵਾਸਤੇ ਅਸੀਂ ਉਹ ਜਿਹੜੀ ਆ ਉਹ ਵੀਡੀਓ ਨਹੀਂ ਚਲਾ ਰਹੇ। ਬੀਬੀ ਨੇ ਬਹੁਤ ਸਾਰੇ ਇਲਜ਼ਾਮ ਲਾ ਦਿੱਤੇ ਆ ਜੀ। ਰਜਿੰਦਰਾ ਹਸਪਤਾਲ ਦੀ ਉਹ ਸਟਾਫ ਦੀ ਬੀਬੀ ਹੈ, ਉਹਨੇ ਬਹੁਤ ਸਾਰੇ ਇਲਜ਼ਾਮ ਜਿਹੜੇ ਲਾਏ ਆ, ਖਾਸ ਕਰਕੇ ਸਿਹਤ ਮੰਤਰੀ ਦੀ ਕਾਰਗੁਜ਼ਾਰੀ ਦੇ ਉੱਪਰ ਵੀ ਸਵਾਲ ਚੱਕ ਦਿੱਤੇ ਆ। ਉਹ ਕਹਿੰਦੇ ਕਿ ਸਿਹਤ ਮੰਤਰੀ ਨੇ ਸਾਡੇ ਲਈ ਕੀਤਾ ਹੀ ਕੁਝ ਨਹੀਂ। ਔਰ ਖਾਸ ਅਣਖੀ ਸਾਹਿਬ, ਇੱਥੇ ਮੈਂ ਫੇਰ ਚੇਤਾ ਕਰਾ ਦਿਆਂ ਕਿ ਰਜਿੰਦਰਾ ਹਸਪਤਾਲ ਜਿਹੜਾ ਕਿ ਸਿਹਤ ਮੰਤਰੀ ਦੀ ਕੋਠੀ ਤੋਂ ਕੁਝ ਹੀ ਮਿੰਟਾਂ ਦੀ ਦੂਰੀ ਤੇ ਹੈ, ਮੁੱਖ ਮੰਤਰੀ ਜਿਹੜੇ ਜਿਹੜੇ ਸਿਹਤ ਮੰਤਰੀ ਨੇ ਉਹਨਾਂ ਦੇ ਆਪਣੇ ਹੀ ਸ਼ਹਿਰ ਦਾ ਹਾਲ ਤੁਹਾਨੂੰ ਦੱਸ ਰਹੇ ਹਾਂ, ਤਾਂ ਬਾਕੀ ਪੰਜਾਬ ਦਾ ਕੀ ਹਾਲ ਹੋਊਗਾ। ਰਜਿੰਦਰਾ ਹਸਪਤਾਲ ਦੀ ਉਹ ਬੀਬੀ ਹੈ, ਬੀਬੀ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਕਿ ਸਿਹਤ ਮੰਤਰੀ ਸਾਹਿਬ ਨੇ ਕੁਝ ਕੀਤਾ ਹੀ ਨਹੀਂ, ਇਸੇ ਕਰਕੇ ਹੀ ਉਹ ਹਾਰੇ ਹੈ। ਕਹਿੰਦੇ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਹਾਰੂਗਾ, ਇਹ ਕਰਦਾ ਕੁਰਦਾ ਕੱਖ ਨਹੀਂ, ਬੁਰਾ ਹਾਲ ਹੈ, ਕਹਿੰਦੇ ਬੌਂਕੇ ਦਿਹਾੜੇ ਆ ਉੱਥੇ। ਔਰ ਇਹ ਹਾਲ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਬਣੀ ਨਵੀਂ ਬਿਲਡਿੰਗ ਦਾ ਦੱਸਿਆ ਜਾ ਰਿਹਾ। ਜੇ ਨਵੀਂ ਬਿਲਡਿੰਗ ਦਾ ਹੀ ਮਾੜਾ ਹਾਲ ਹੈ, ਦਵਾਈਆਂ ਦਾ, ਸਫਾਈ ਪੱਖੋਂ, ਸਹੂਲਤਾਂ ਦੇ ਪੱਖੋਂ, ਤਾਂ ਫਿਰ ਪੁਰਾਣਾ ਹੀ ਰਜਿੰਦਰਾ ਹਸਪਤਾਲ ਦੇ ਵਿੱਚ ਜਿਹੜਾ ਕੀ ਕੁਝ ਹਾਲ ਹੁੰਦਾ ਹੋਣਾ ਅਣਖੀ ਸਾਹਿਬ ਉੱਥੇ। ਤਾਂ ਉਹ ਬੀਬੀ ਹੋਰ ਕੀ ਕੁਝ ਕਹਿੰਦੀ ਹੈ ਵੀਡੀਓ ਦੇ ਵਿੱਚ, ਤੁਸੀਂ ਸਾਰੀ ਸੁਣੀ ਹੈ, ਆਪਣੇ ਕੋਲੇ ਪਹੁੰਚੀ ਹੋਈ ਹੈ, ਪੰਜ ਮਿੰਟ ਤੋਂ ਵੱਧ ਦੀ ਉਹ ਵੀਡੀਓ ਹੈ ਔਰ ਸੁਣਨ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ, ਮੰਤਰੀਆਂ ਨੂੰ ਨੱਕ ਡਬੋ ਕੇ ਮਰਨ ਨੂੰ ਜਿਹੜਾ ਉਹ ਥਾਂ ਨਹੀਂ ਲੱਭਣਾ ਜੇ ਉਹ ਵੀਡੀਓ ਇਸ ਤਰੀਕੇ ਨਾਲ ਚਲਾ ਦਈਏ। ਤਾਂ ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ? ਉਸ ਵੀਡੀਓ ਨੂੰ ਤੁਸੀਂ ਦੇਖਿਆ, ਕਿੰਨੇ ਕੁ ਹਾਲਾਤ ਜਿਹੜੇ ਉਹ ਪੈਦਾ ਕਰਦੀ ਆ ਮੁਸ਼ਕਲਾਤਾਂ ਵਾਲੇ ਸਿਹਤ ਮੰਤਰੀ ਦੇ ਵਾਸਤੇ? ਔਰ ਜੇ ਉਹਦੀ ਸੱਚ ਮੰਨ ਹੀ ਲਈਏ, ਕਿਉਂਕਿ ਸੱਚ ਤਾਂ ਆਪਾਂ ਦੇਖਿਆ ਹੀ ਹੈ ਕੁਝ ਦਿਨ ਪਹਿਲਾਂ ਦਵਾਈਆਂ ਨਹੀਂ ਮਿਲ ਰਹੀਆਂ ਉੱਥੇ, ਟਾਰਚ ਦੇ ਤੌਰ ਤੇ ਉੱਥੇ ਡਿਲੀਵਰੀ ਹੋਈ ਹੈ, ਤਾਂ ਫਿਰ ਜੇ ਮਾੜੀ ਕਾਰਗੁਜ਼ਾਰੀ ਹੈ ਤਾਂ ਫਿਰ ਮੰਤਰੀ ਸਾਹਿਬ ਨੂੰ ਅਸਤੀਫਾ ਵੀ ਦੇਣਾ ਬਣਦਾ, ਕਿਵੇਂ ਦੇਖਦੇ ਹੋ?
ਆ ਸਿੱਧੂ ਸਾਹਿਬ, ਅਜੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਬਿਜਲੀ ਬੰਦ ਹੋਣ, ਜਨਰੇਟਰ ਨਾ ਚੱਲਣ ਤੇ ਡਿਲੀਵਰੀ ਆਪਣੇ ਟਾਰਚ ਦੀ ਰੋਸ਼ਨੀ ਦੇ ਵਿੱਚ ਖਬਰਾਂ ਜਿਹੜੀਆਂ ਲੱਗੀਆਂ ਸੀ, ਉਹਨਾਂ ਦੀ ਸ਼ਾਹੀ ਜਿਹੜੀ ਅਜੇ ਅਖਬਾਰਾਂ ਵਿੱਚ ਸੁੱਕੀ ਨਹੀਂ ਹੈ, ਤਾਂ ਇੱਕ ਵੀਡੀਓ ਜਿਹੜਾ ਪੰਜ ਮਿੰਟ ਚਾਲੀ ਸੈਕਿੰਡ ਦਾ ਉਹ ਸਾਹਮਣੇ ਆਉਂਦਾ, ਇੱਕ ਬੀਬੀ ਦਾ ਜਿਹੜੀ ਉੱਥੇ ਜੌਬ ਕਰ ਰਹੀ ਹੈ ਵਾਰਡ ਕਿਸੇ ਇੰਚਾਰਜ ਤੇ। ਤੇ ਸਿੱਧੂ ਸਾਹਿਬ, ਜਿਸ ਤਰੀਕੇ ਦੇ ਬੀਬੀ ਗਰਮ ਹੋ ਰਹੀ ਹੈ, ਉਹ ਜਿਸ ਤਰੀਕੇ ਨਾਲ ਗਰਮ ਹੋ ਕੇ ਉਹਨੇ ਗੰਭੀਰ ਇਲਜ਼ਾਮ ਲਾਏ ਆ, ਉਹਦੇ ਨਾਲ ਸਿੱਧੂ ਸਾਹਿਬ ਪੰਜਾਬ ਸਰਕਾਰ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੀ ਕੇਵਲ ਇੱਕ ਹਸਪਤਾਲ ਦੀ ਤਸਵੀਰ ਨਹੀਂ, ਬਲਕਿ ਪੰਜਾਬ ਦੇ ਸਮੁੱਚੇ ਹਸਪਤਾਲਾਂ ਦੀ ਜਿਹੜੀ ਪੋਲ ਆ ਉਹ ਖੁੱਲ੍ਹ ਕੇ ਰਹਿ ਜਾਂਦੀ ਹੈ। ਕਿਉਂਕਿ ਜੇਕਰ ਸਰਕਾਰੀ ਰਜਿੰਦਰਾ ਹਸਪਤਾਲ ਜਿਹੜਾ ਸਿਹਤ ਮੰਤਰੀ ਦੀ ਕੋਠੀ ਤੋਂ ਕੇਵਲ ਚੰਦ ਸਕਿੰਟਾਂ ਦੀ ਜਾਂ ਚੰਦ ਮਿੰਟਾਂ ਦੀ ਦੂਰੀ ਤੇ ਆ, ਜੇਕਰ ਉਸ ਹਸਪਤਾਲ ਦੇ ਜਿਹੜੇ ਪ੍ਰਬੰਧ ਨੇ ਉਹ ਇੰਨੇ ਨਾਕਸ ਨੇ, ਚਾਹੇ ਉਹ ਸਫਾਈ ਦੇ ਪੱਖ ਤੋਂ ਹੋਣ, ਚਾਹੇ ਉਹ ਦਵਾਈਆਂ ਦੇ ਪੱਖ ਤੋਂ ਹੋਣ, ਚਾਹੇ ਉਹ ਸਿਕਿਉਰਿਟੀ ਦੇ ਪੱਖ ਤੋਂ ਹੋਣ, ਜਿਸ ਤਰੀਕੇ ਨਾਲ ਬੀਬੀ ਨੇ ਗੱਲ ਕੀਤੀ ਦੱਸਿਆ, ਤਾਂ ਸੁਖਵਿੰਦਰ ਜੀ ਫਿਰ ਜੇਕਰ ਇਹੋ ਜਿਹੀਆਂ ਸਥਿਤੀਆਂ ਸੱਚ ਨੇ ਤਾਂ ਤੁਹਾਡੀ ਗੱਲ 'ਚ ਕੋਈ ਦੋ ਰਾਇਵਾ ਨਹੀਂ, ਫਿਰ ਸਰਕਾਰ ਨੂੰ ਤੇ ਸਿਹਤ ਮੰਤਰੀ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਉਹਨਾਂ ਦੇ ਨੱਕ ਥੱਲੇ ਹੀ ਇਹ ਕੀ ਹੋ ਰਿਹਾ। ਉਸ ਵੀਡੀਓ ਦੇ ਵਿੱਚ ਸਿੱਧੂ ਸਾਹਿਬ ਜਿਸ ਤਰੀਕੇ ਨਾਲ ਬੀਬੀ ਨੇ ਗੱਲ ਕੀਤੀ ਹੈ ਕਿ ਸਫਾਈ ਦਾ ਕੋਈ ਪ੍ਰਬੰਧ ਨਹੀਂ, ਦੂਸਰੇ ਬੰਨੇ ਜਿਹੜਾ ਸਿਕਿਉਰਿਟੀ ਦੇ ਜਿਹੜੇ ਜਿਹੜੇ ਹੈਗੇ ਨੇ ਅਧਿਕਾਰੀ ਠੇਕੇ ਦੇ ਕਹਿੰਦੇ ਕੰਮ ਕਰਦੇ ਆ, ਤੇ ਨਾ ਹੀ ਉਹ ਕਿਸੇ ਕਿਸਮ ਦੇ ਮਰੀਜ਼ਾਂ ਦਾ, ਨਾ ਹੀ ਜਿਹੜਾ ਉੱਥੇ ਵਾਰਡ ਦੇ ਵਿੱਚ ਕੰਮ ਕਰ ਰਹੇ ਸਟਾਫ ਆ ਉਹਨਾਂ ਦੀ ਸੁਰੱਖਿਆ ਦਾ ਕੋਈ ਲਿਹਾਜ਼ ਰੱਖਦੇ ਆ। ਔਰ ਵੱਡੀ ਗੱਲ ਜਿਹੜੀ ਸਟਾਫ ਦੀ ਕਮੀ, ਸਟਾਫ ਦੀ ਕਮੀ ਦੇ ਸੰਬੰਧੀ ਬੀਬੀ ਜਿਸ ਤਰੀਕੇ ਨਾਲ ਗਰਮ ਹੋਈ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਜ਼ਿੰਮੇਵਾਰ ਠਹਿਰਾਇਆ ਡਾਕਟਰ ਬਲਬੀਰ ਸਿੰਘ ਹੋਰਾਂ, ਕਹਿੰਦੇ ਨੇ ਕਿ ਹਾਂ ਵੀ ਇੱਕ ਵਾਰਡ ਦੇ ਵਿੱਚ ਜਿੱਥੇ ਕੰਮ ਕਰ ਰਹੇ ਨੇ ਸਟਾਫ ਦੀ ਭਾਰੀ ਕਮੀ ਹੈ, ਜਿਹੜੀ ਕੋਈ ਸਟਾਫ ਨਰਸ ਆ ਉਹਨੂੰ ਹੀ ਅਟੈਂਡੈਂਟ ਦਾ ਕੰਮ ਕਰਨਾ ਪੈਂਦਾ, ਉਹਨੂੰ ਹੀ ਫਾਰਮਾਸਿਸਟ ਦਾ ਕੰਮ ਕਰਨਾ ਪੈਂਦਾ, ਉਹਨੂੰ ਹੀ ਸਾਰੇ ਕੰਮ ਕਰਨੇ ਪੈਂਦੇ ਆ, ਤੇ ਦਵਾਈਆਂ ਦੀ ਘਾਟ ਜਿਹੜੀ ਆ ਬਿਲਕੁਲ ਸਿਖਰ ਤੇ ਹੈਗੀ। ਤੇ ਕਹਿੰਦੀ ਇਸੇ ਕਰਕੇ ਚੌਧਰੀ ਬਲਬੀਰ ਸਿੰਘ ਹਾਰਿਆ ਆਪਣੇ ਹਲਕੇ ਚੋਂ। ਆਹ ਉਹਦੇ ਸ਼ਬਦ ਨੇ, ਕਹਿੰਦੇ ਜਦੋਂ ਐਮ ਐਲ ਏ ਆਇਆ ਸੀ ਉਹਦੀ ਕੰਪੇਨ ਦੇ ਸੰਬੰਧੀ, ਤੇ ਕਹਿੰਦੀ ਮੈਂ ਪਹਿਲਾਂ ਹੀ ਕਹਿਤਾ ਸੀ ਕਿ ਇਹਨੇ ਕਿਸੇ ਸੂਰਤ 'ਚ ਨਹੀਂ ਜੇ ਜਿੱਤਣਾ, ਇਹਨੇ ਕਹਿੰਦੇ ਕੀਤਾ ਹੀ ਕੱਖ ਨਹੀਂ ਆ ਹਸਪਤਾਲਾਂ ਵਾਸਤੇ, ਪੰਜਾਬ ਦੇ ਇਸ ਹਸਪਤਾਲ ਵਾਸਤੇ, ਬਾਕੀ ਪ੍ਰਬੰਧਾਂ ਵਾਸਤੇ। ਹੁਣ ਸਿੱਧੂ ਸਾਹਿਬ, ਜੇਕਰ ਬੀਤੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੇ ਸਿਹਤ ਦੇ ਸੰਬੰਧੀ ਤੇ ਸਕੂਲਾਂ ਦੇ ਸੰਬੰਧੀ ਬਿਆਨਾਂ ਨੂੰ ਸੁਣੀਏ ਤੇ ਦੂਜੇ ਪਾਸੇ ਇਹ ਜ਼ਮੀਨੀ ਹਕੀਕਤ ਨੂੰ ਸੁਣੀਏ, ਤਾਂ ਜ਼ਮੀਨ ਅਸਮਾਨ ਦਾ ਅੰਤਰ ਜਿਹੜਾ ਸਿੱਧੂ ਸਾਹਿਬ ਉਹ ਸਾਹਮਣੇ ਆਉਂਦਾ।
ਜਿਹੜੇ ਸਿਆਸੀ ਪੱਧਰ ਤੇ ਬਿਆਨ ਦਿੱਤੇ ਜਾਂਦੇ ਆ, ਉੱਥੇ ਤਾਂ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਸਿਹਤ ਦੇ ਪੱਖ ਤੋਂ ਕ੍ਰਾਂਤੀਕਾਰੀ ਕਦਮ ਜਿਹੜੇ ਉਹ ਚੁੱਕੇ ਨੇ, ਬਹੁਤ ਕੁਝ ਇਸ ਤਰ੍ਹਾਂ ਦਾ ਕਰ ਦਿੱਤਾ। ਪਰ ਦੂਜੇ ਪਾਸੇ ਇਹਨਾਂ ਹਸਪਤਾਲਾਂ ਦੇ ਵਿੱਚ ਜਿਹੜਾ ਸਟਾਫ ਜੂਝ ਰਿਹਾ, ਕੰਮ ਕਰ ਰਿਹਾ, ਜ਼ਮੀਨੀ ਹਕੀਕਤ ਤੇ ਜਦੋਂ ਉਹ ਸੱਚ ਦੀ ਪੋਲ ਖੋਲ੍ਹ ਕੇ ਰੱਖ ਦਿੰਦਾ ਤਾਂ ਫਿਰ ਸਰਕਾਰ ਦੇ ਦਾਅਵਿਆਂ ਤੇ ਪ੍ਰਸ਼ਨ ਚਿੰਨ੍ਹ ਸਿੱਧੂ ਸਾਹਿਬ ਲੱਗ ਜਾਂਦਾ। ਹੁਣ ਬੀਬੀ ਦੀ ਵੀਡੀਓ ਜਿਸ ਤਰੀਕੇ ਨਾਲ ਉਹਨੇ ਗੱਲਾਂ ਕੀਤੀਆਂ, ਇਹਦੇ ਠੇਕੇ ਦੇ ਆਧਾਰ ਤੇ ਜਿਹੜੇ ਬੰਦੇ ਰੱਖੇ ਨੇ ਉਹ ਕੰਮ ਹੀ ਨਹੀਂ ਕਰਦੇ, ਤੇ ਕਹਿੰਦੇ ਉਹ ਕਿਸੇ ਵਿਧਾਇਕ ਦੀ ਸਿਫਾਰਿਸ਼ ਤੇ ਨਹੀਂ, ਕੋਈ ਕਿਸੇ ਦੀ ਸਿਫਾਰਿਸ਼ ਤੇ ਰੱਖਿਆ। ਤੇ ਜਿਹੜਾ ਹਸਪਤਾਲ ਦਾ ਇੰਚਾਰਜ ਆ, ਕਹਿੰਦੇ ਜਦੋਂ ਉਹਦੇ ਕੋਲ ਅਪਰੋਚ ਕਰਨ ਜਾਈਦਾ ਉਹ ਸੁਣਦਾ ਕੱਖ ਨਹੀਂ, ਕਰਦਾ ਹੀ ਕੱਖ ਨਹੀਂ। ਤੇ ਕਹਿੰਦੇ ਕਿ ਇਹ ਨਵਾਂ ਵਾਰਡ ਜਿਹੜਾ ਬਣਿਆ ਇਸ ਦਾ ਇਹ ਹਾਲ ਆ ਤੇ ਪੁਰਾਣੇ ਵਾਰਡ ਦੀ ਸਥਿਤੀ ਕੀ ਹੋਊਗੀ। ਨਾਲ ਹੀ ਨਾਲ ਉਹਨਾਂ ਦਵਾਈਆਂ ਦੇ ਸੰਬੰਧ ਵਿੱਚ ਵੀ ਪ੍ਰਸ਼ਨ ਉਠਾਏ ਆ ਕਿ ਦਵਾਈਆਂ ਵੀ ਜਿਹੜੀਆਂ ਨੇ ਪੂਰਨ ਮਾਤਰਾ ਵਿੱਚ ਇੱਥੇ ਨਹੀਂ ਪਹੁੰਚਦੀਆਂ। ਔਰ ਸਿੱਧੂ ਸਾਹਿਬ, ਜਿਸ ਤਰੀਕੇ ਦੇ ਨਾਲ ਉਸ ਇੰਚਾਰਜ ਬੀਬੀ ਦੀਆਂ ਇਹ ਗੱਲਾਂ ਸਾਹਮਣੇ ਆਈਆਂ ਨੇ ਔਰ ਉਸ ਤੋਂ ਮਗਰੋਂ ਜੇਕਰ ਸਿਹਤ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਉਹਨਾਂ ਨੇ ਉਦਣ ਮੀਟਿੰਗ ਕੀਤੀ, ਜਿਸ ਦਿਨ ਬੱਤੀ ਗਈ, ਜਨਰੇਟਰ ਨਹੀਂ ਚੱਲਿਆ, ਡੀਜ਼ਲ ਤੇ ਨਹੀਂ ਸੀ, ਤੇ ਉਸ ਤੋਂ ਬਾਅਦ ਕਹਿੰਦੇ ਹੰਗਾਮੀ ਮੀਟਿੰਗ ਕੀਤੀ। ਤੇ ਜੇਕਰ ਉਸ ਦਿਨ ਹੰਗਾਮੀ ਮੀਟਿੰਗ ਕੀਤੀ, ਸਾਡੀ ਇਸ ਖਬਰ ਤੋਂ ਬਾਅਦ ਚਾਹੀਦਾ ਤਾਂ ਹੈਗਾ ਕਿ ਸਿਹਤ ਮੰਤਰੀ ਸਾਹਿਬ ਕੋਈ ਐਕਸ਼ਨ ਲੈਣ ਜਾਂ ਨਾ ਲੈਣ, ਪਰ ਉੱਥੇ ਜਾ ਕੇ ਘੱਟੋ ਘੱਟ ਉਸ ਹਸਪਤਾਲ ਦੇ ਪ੍ਰਬੰਧਾਂ ਨੂੰ ਤਾਂ ਵੇਖ ਲੈਣ ਕਿ ਹਸਪਤਾਲ ਦੇ ਪ੍ਰਬੰਧ ਹੈ ਕੀ। ਮੈਂ ਇੱਥੇ ਗੱਲ ਆਪਣੀ ਅੱਗੇ ਤੋਰਾਂਗਾ। ਇਹ ਗੱਲ ਬੀਬੀ ਨੇ ਇੱਕ ਹਸਪਤਾਲ ਦੀ ਗੱਲ ਕੀਤੀ ਹੈ, ਸਰਕਾਰੀ ਰਜਿੰਦਰਾ ਹਸਪਤਾਲ ਦੀ, ਜਿੱਥੇ ਮੰਤਰੀ ਸਾਹਿਬ ਦਾ ਏਰੀਆ। ਸਮੁੱਚੇ ਪੰਜਾਬ ਦੇ ਹਸਪਤਾਲਾਂ ਦਾ ਸਿੱਧੂ ਸਾਹਿਬ ਤੁਸੀਂ ਹਾਲ ਵੇਖ ਲਓ, ਸਟਾਫ ਦੀ ਜਿਹੜੀ ਕਮੀ ਆ।
ਔਰ ਬੀਬੀ ਨੇ ਤਾਂ ਬੜੀ ਜੁਰਤ ਦੇ ਨਾਲ ਇਹ ਵੀ ਗੱਲਾਂ ਕਹੀਆਂ ਨੇ, ਬੇਸ਼ੱਕ ਅਸੀਂ ਉਹਨਾਂ ਦੀ ਵੀਡੀਓ ਨਹੀਂ ਚਲਾ ਰਹੇ ਸਿਕਿਉਰਿਟੀ ਪਰਪਸ ਤੋਂ, ਪਰ ਬੀਬੀ ਕਹਿੰਦੀ ਕਿ ਮੈਂ ਤਾਂ ਸਿਹਤ ਮੰਤਰੀ ਦੀ ਇਹ ਗੱਲਾਂ ਮੂੰਹ ਤੇ ਕਹਿਣ ਨੂੰ ਤਿਆਰ ਹਾਂ। ਕਹਿੰਦੇ ਮੈਂ ਤਾਂ ਮੂੰਹ ਤੇ ਕਹਿਣ ਨੂੰ ਇਹ ਗੱਲਾਂ ਤਿਆਰ ਹਾਂ। ਕਹਿੰਦੀ ਉਸ ਦਿਨ ਇੱਕ ਐਮਐਲਏ ਆਇਆ ਸੀ ਤੇ ਮੈਂ ਐਮਐਲਏ ਨੂੰ ਕਹਿੰਦੀ ਮੂੰਹ ਤੇ ਕਹਿਤਾ ਕਿ ਭਾਈ ਮੰਤਰੀ ਬਲਬੀਰ ਹਾਰੂਗਾ।
ਬਿਲਕੁਲ ਸਿੱਧੂ ਸਾਹਿਬ, ਜੇਕਰ ਉਹ ਵਿਅਕਤੀ ਜਾਂ ਉਹ ਕਰਮਚਾਰੀ ਜਾਂ ਉਹ ਕਰਮਚਾਰਨ ਜਿਹੜੀ ਜ਼ਮੀਨੀ ਹਕੀਕਤ ਤੇ ਕੰਮ ਕਰ ਰਹੀ ਆ, ਜਿਸ ਦਾ ਲੋਕਾਂ ਨਾਲ ਰਾਬਤਾ ਪੂਰਨ ਤੌਰ ਤੇ ਸਿੱਧਾ ਹੁੰਦਾ, ਮੰਤਰੀ ਜਾਂ ਐਮਐਲਏ ਦਾ ਰਾਬਤਾ ਆਮ ਜਨ ਸਧਾਰਨ ਲੋਕਾਂ ਨਾਲ ਉਸ ਤਰੀਕੇ ਨਾਲ ਨਹੀਂ ਹੁੰਦਾ ਜਿਸ ਤਰੀਕੇ ਨਾਲ ਸਧਾਰਨ ਕਰਮਚਾਰੀ ਦਾ ਜਾਂ ਕਰਮਚਾਰਨ ਦਾ ਹੁੰਦਾ। ਤਾਂ ਜਦੋਂ ਕੋਈ ਸਧਾਰਨ ਵਿਅਕਤੀ ਮਰੀਜ਼ ਹਸਪਤਾਲ 'ਚ ਪਹੁੰਚਦਾ ਤੇ ਹਸਪਤਾਲ ਦੇ ਵਿੱਚ ਜਾ ਕੇ ਜੇਕਰ ਉਸ ਨੂੰ ਉਹ ਬੁਨਿਆਦੀ ਸਹੂਲਤਾਂ ਨਹੀਂ ਮਿਲਦੀਆਂ, ਸਟਾਫ ਸਭ ਕੁਝ ਦੇਣ ਨੂੰ ਤਤਪਰ ਆ, ਪਰ ਸਟਾਫ ਦੀ ਇਹ ਮਜਬੂਰੀ ਆ ਕਿ ਉੱਥੇ ਪੂਰਨ ਸਟਾਫ ਹੀ ਨਹੀਂ, ਉਹਨਾਂ ਦੇ ਕੋਈ ਆਖੇ ਹੀ ਨਹੀਂ ਲੱਗ ਰਿਹਾ। ਹਰ ਬੰਦਾ ਜਿਹੜਾ ਉੱਥੇ ਜਿਹੜਾ ਠੇਕੇ ਦੇ ਆਧਾਰਿਤ ਕਰਮਚਾਰੀ ਆ ਜਾਂ ਦੂਜੇ ਪਾਸੇ ਉਹ ਆਪਣੀਆਂ ਮਨ ਦੀਆਂ ਮਰਜ਼ੀਆਂ ਕਰਦੇ ਆ, ਤਾਂ ਫਿਰ ਸਿੱਧੂ ਸਾਹਿਬ ਉਸ ਹਾਲਾਤ ਦੇ ਵਿੱਚ ਉਹ ਕਰਮਚਾਰੀ ਬੀਬੀ ਨੇ ਸਮੁੱਚੀ ਸਥਿਤੀ ਦਾ ਐਨਾਲਿਸਿਸ ਕਰਕੇ, ਵਿਸ਼ਲੇਸ਼ਣ ਕਰਕੇ ਕਹਿ ਦਿੱਤਾ ਉਸ ਐਮਐਲਏ ਨੂੰ ਕਿ ਜਾਓ ਬਲਬੀਰ ਸਿੰਘ ਨਹੀਂ ਜੇ ਜਿੱਤਦਾ ਉਹਨੇ ਹਾਰਨਾ ਹੈਗਾ। ਤਾਂ ਸੋ ਜੇਕਰ ਤੁਹਾਡੀ ਜ਼ਮੀਨੀ ਹਕੀਕਤ ਤੇ ਕੰਮ ਕਰਨ ਵਾਲੇ ਲੋਕ ਪੂਰਨ ਤੌਰ ਤੇ ਤੁਹਾਨੂੰ ਸੱਚ ਦੱਸਦੇ ਆ, ਤਾਂ ਫਿਰ ਸਿੱਧੂ ਸਾਹਿਬ ਉਸ ਸੱਚ ਨੂੰ ਸੁਣ ਲੈਣਾ ਚਾਹੀਦਾ, ਉਸ ਦਾ ਨਿਸਤਾਰਾ ਜਿਹੜਾ ਹੋ ਜਾਣਾ ਚਾਹੀਦਾ। ਮੈਂ ਗੱਲ ਉੱਥੋਂ ਕੱਟੀ ਸੀ ਸਿੱਧੂ ਸਾਹਿਬ, ਇਹ ਕੇਵਲ ਇੱਕ ਹਸਪਤਾਲ ਦੀ ਗੱਲ ਨਹੀਂ ਆ। ਠੀਕ ਆ, ਉਹ ਵੀਡੀਓ ਬੀਬੀ ਨੇ ਦਲੇਰੀ ਕਰਕੇ ਬਾਹਰ ਆ ਗਈ।
ਪੰਜਾਬ ਦੇ ਬੜੇ ਹਸਪਤਾਲ ਇੱਦਾਂ ਦੇ ਨੇ, ਖਾਸ ਤੌਰ ਤੇ ਜਿਹੜੇ ਸਿਵਲ ਹਸਪਤਾਲ ਨੇ, ਜਿਹਨਾਂ 'ਚ ਸਟਾਫ ਦੀ ਪੂਰਨ ਤੌਰ ਤੇ ਸਿੱਧੂ ਸਾਹਿਬ ਕਮੀ ਹੈਗੀ ਆ। ਮੈਂ ਉਸ ਦਿਨ ਵੀ ਗੱਲ ਕੀਤਾ ਕਿ ਕਈ ਜ਼ਿਲ੍ਹਿਆਂ ਦੇ, ਕਈ ਸ਼ਹਿਰਾਂ ਦੇ ਹਸਪਤਾਲ ਸਿੱਧੂ ਸਾਹਿਬ ਇੱਦਾਂ ਦੇ ਨੇ ਕਿ ਜਿੱਥੇ ਸਟਾਫ ਸਟਾਫ ਨਰਸਾਂ ਦੀ ਜਿਹੜੀ ਭਰਤੀ ਉਹ ਹੈ ਹੀ ਨਹੀਂ, ਜਾਂ ਭਰਤੀ ਨਹੀਂ ਹੈਗੀ, ਜਾਂ ਪੂਰਨ ਤੌਰ ਤੇ ਸਟਾਫ ਹੀ ਨਹੀਂ। ਦੋ ਵਾਰਡਾਂ ਦੇ ਵਿੱਚ ਇੱਕ ਸਟਾਫ ਨਰਸ ਨੂੰ ਕੰਮ ਕਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ। ਹੋਰ ਦੱਸੋ, ਨਾਲ ਇੱਕ ਹੋਰ ਗੱਲ ਕਰੀਏ ਜਿਹੜੀ ਬੀਬੀ ਨੇ ਗੱਲ ਕੀਤੀ, ਕਹਿੰਦੇ ਜਿਹੜਾ ਫੋਰਥ ਕਲਾਸ ਸਟਾਫ ਆ ਉਹੀ ਫਾਰਮਾਸਿਸਟ ਦਾ ਕੰਮ ਕਰਦਾ, ਉਹੀ ਟੀਕੇ ਲਾਉਂਦਾ, ਉਹੀ ਸਭ ਕੁਝ ਕਰਦਾ। ਤੇ ਸਿੱਧੂ ਸਾਹਿਬ ਇਹੋ ਜਿਹੀਆਂ ਸਥਿਤੀਆਂ ਹੋਰ ਹਸਪਤਾਲਾਂ ਦੀਆਂ ਵੀ ਹੈਗੀਆਂ ਨੇ ਜਿੱਥੇ ਕੰਟੀਨ ਤੇ ਕੰਮ ਕਰਨ ਵਾਲੇ ਬੰਦੇ ਜਾ ਕੇ ਅੰਦਰ ਟਾਂਕੇ ਵੀ ਲਾਉਂਦੇ ਆ, ਆਪਰੇਸ਼ਨ ਥੀਏਟਰ 'ਚ ਵੀ ਚਲੇ ਜਾਂਦੇ ਆ, ਔਰ ਦੂਸਰੇ ਬੰਨੇ ਹੋਰ ਵੀ ਕਈ ਅਜਿਹੇ ਕੰਮ ਕਰਦੇ ਆ। ਤੇ ਸ਼ਾਇਦ ਇਸ ਦਾ ਕਾਰਨ ਸਿੱਧੂ ਸਾਹਿਬ ਇਹੋ ਹੀ ਆ ਕਿ ਸਮੁੱਚਾ ਸਟਾਫ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ ਉਸ ਤਰੀਕੇ ਨਾਲ ਨਹੀਂ ਦਿੱਤਾ ਗਿਆ। ਬਾਕੀ ਤਾਂ ਸਰਕਾਰੀ ਰਜਿੰਦਰਾ ਹਸਪਤਾਲ ਦੀ ਤਾਂ ਪੋਲ ਸਿੱਧੂ ਸਾਹਿਬ ਉਦਣ ਹੀ ਖੁੱਲ੍ਹ ਗਈ ਸੀ ਕਿ ਜਿਸ ਦਿਨ ਬੱਤੀ ਤਿੰਨ ਘੰਟੇ ਕੱਟ ਲੱਗਦਾ, ਕੱਟ ਲੱਗਣ ਤੋਂ ਬਾਅਦ ਜਨਰੇਟਰ ਜਦੋਂ ਚਲਾਉਣ ਵਾਸਤੇ ਗੱਲ ਕੀਤੀ ਜਾਂਦੀ ਕਿਤੇ ਤੇਲ ਹੈ ਨਹੀਂ, ਤੇਲ ਹੀ ਮੁੱਕ ਗਿਆ, ਤੇ ਬਾਅਦ ਚ ਟਾਰਚ ਦੀ ਰੋਸ਼ਨੀ ਨਾਲ ਜਿਹੜਾ ਕੰਮ ਚਲਾਇਆ ਜਾਂਦਾ। ਸੋ ਸਰਕਾਰ ਨੂੰ ਚਾਹੀਦਾ ਕਿ ਜੇਕਰ ਤੁਸੀਂ ਕ੍ਰਾਂਤੀਕਾਰੀ ਸਿਹਤ ਸੇਵਾਵਾਂ ਦੇਣ ਦੇ ਨਾਂ ਤੇ ਉੱਤੇ ਪੰਜਾਬ 'ਚ ਸੱਤਾ ਸੰਭਾਲੀ ਆ, ਫਿਰ ਤਾਂ ਹਾਲਾਂਕਿ ਬੀਤੇ ਸਮੇਂ 'ਚ ਵੀ ਇੱਦਾਂ ਹੁੰਦਾ ਰਿਹਾ ਹੋਊਗਾ, ਪਰ ਤੁਸੀਂ ਇਹ ਦੋ ਮੁੱਦੇ ਮੁੱਖ ਤੌਰ ਤੇ ਚੁੱਕੇ ਸੀ, ਸਿਹਤ ਤੇ ਸਿੱਖਿਆ। ਸਿਹਤ ਸਮੱਸਿਆ ਦਾ ਤਾਂ ਹੁਣ ਜਿਹੜਾ ਭੱਠਾ ਆ ਉਹ ਸਿੱਧੂ ਸਾਹਿਬ ਇਹਦੇ ਤੋਂ ਸਾਹਮਣੇ ਆ ਜਾਂਦਾ, ਜਿਸ ਤਰੀਕੇ ਨਾਲ ਬੀਬੀ ਨੇ ਆਣ ਕੇ ਸਾਹਮਣੇ ਇਲਜ਼ਾਮ ਜਿਹੜੇ ਸਿੱਖਿਆ ਆ ਮਾਫ ਕਰਨਾ ਸਿਹਤ ਮੰਤਰੀ ਤੇ ਲਾਏ ਨੇ, ਤੇ ਸਰਕਾਰ ਦੇ ਉਹਨਾਂ ਬਿਆਨਾਂ ਦੀ ਪੋਲ ਖੋਲ ਕੇ ਰੱਖਦੀ ਹੈ ਕਿ ਹਾਂ ਭਈ ਦੀਵੇ ਥੱਲੇ ਹਨੇਰਾ ਹੀ ਹਨੇਰਾ ਹੈਗਾ।
ਬਿਲਕੁਲ ਬਿਲਕੁਲ। ਚਲੋ, ਇੱਕ ਤਾਂ ਇਹ ਕਿ ਸਿਹਤ ਸਿਹਤ ਪ੍ਰਣਾਲੀ ਦੇ ਤੌਰ ਤੇ, ਜਿੱਥੇ ਸਿਹਤ ਪ੍ਰਣਾਲੀ ਦੇ ਤੌਰ ਤੇ ਸਿਹਤ ਮੰਤਰੀ ਦੇ ਉੱਪਰ ਇਸ ਸਹੂਲਤਾਂ ਨੂੰ ਲੈ ਕੇ ਇਲਜ਼ਾਮ ਜਿਹੜੇ ਉਹਨਾਂ ਦੇ ਆਪਣੇ ਹੀ ਸਟਾਫ ਦੇ ਵੱਲੋਂ ਲਗਾ ਦਿੱਤੇ ਗਏ ਆ, ਉੱਥੇ ਸਿੱਖਿਆ ਪ੍ਰਣਾਲੀ ਦੀ ਵੀ ਜੇ ਆਪਾਂ ਗੱਲ ਕਰ ਲਈਏ, ਕਹਿੰਦੇ ਕਿ ਲੈਕਚਰਰਾਂ ਦੀ ਵੱਡੀ ਘਾਟ ਦੇ ਕਾਰਨ ਸੈਕੰਡਰੀ ਸਕੂਲਾਂ ਦੀ ਸਿੱਖਿਆ ਦਾ ਮਾੜਾ ਹਾਲ ਹੈ ਤੇ ਪਝੱਤਰ ਸੌ ਤੋਂ ਵੱਧ ਅਸਾਮੀਆਂ ਕਹਿੰਦੇ ਖਾਲੀ ਪਈਆਂ ਨੇ ਅਣਖੀ ਸਾਹਿਬ ਸੈਕੰਡਰੀ ਸਕੂਲਾਂ ਦੇ ਵਿੱਚ ਲੈਕਚਰਰਾਂ ਦੀਆਂ। ਔਰ ਕਹਿੰਦੇ ਕਿ ਇੱਕ ਸੌ ਉੱਨੀ ਸਕੂਲਾਂ ਲਈ ਦੋ ਹਜ਼ਾਰ ਹੋਰ ਲੈਕਚਰਰਾਂ ਦੀ ਲੋੜ ਹੈ। ਔਰ ਨਾਲ ਹੀ ਨਾਲ ਇਹ ਵੀ ਗੱਲ ਹੈ ਕਿ ਪੇਂਡੂ ਖੇਤਰ ਦੇ ਬਹੁਤੇ ਸਕੂਲਾਂ ਵਿੱਚ ਇੱਕ ਵੀ ਲੈਕਚਰਰ ਹੈ ਨਹੀਂਗਾ। ਤੇ ਫਿਰ ਹਲੇ ਇਹ ਦੁਹਾਈਆਂ ਦਿੰਦੇ ਆ ਜੀ ਅਸੀਂ ਸਿੱਖਿਆ ਵੀ ਸਿੱਖਿਆ ਪ੍ਰਣਾਲੀ ਵੀ ਸਹੀ ਅਪਣਾ ਰਹੇ ਹਾਂ ਤੇ ਸਿਹਤ ਪ੍ਰਣਾਲੀ ਵੀ ਸਹੀ ਅਪਣਾ ਰਹੇ ਹਾਂ ਤੇ ਬੜਾ ਕੁਝ ਇਹਦੇ ਵਿੱਚ ਕਰ ਰਹੇ ਹਾਂ। ਕਿ ਇਹ ਦਿੱਲੀ ਮਾਡਲ ਹੈ ਇਹਨਾਂ ਦਾ, ਕਿ ਇਹ ਪੰਜਾਬ ਮਾਡਲ ਹੈ?
ਸੁਖਵਿੰਦਰ ਜੀ, ਜਿਹੜੇ ਸਿਹਤ ਸੰਬੰਧੀ ਤਾਂ ਅਸੀਂ ਗੱਲ ਕਰਦੀ, ਤੇ ਜੇਕਰ ਹੁਣ ਸਿੱਖਿਆ ਦੇ ਸੰਬੰਧੀ ਗੱਲ ਕਰੀ ਤੇ ਬੜੇ ਅਹਿਮ ਖੁਲਾਸੇ ਜਿਹੜੇ ਸਿੱਧੂ ਸਾਹਿਬ ਉਸ ਸਾਹਮਣੇ ਆਏ। ਸਿੱਖਿਆ ਨੂੰ ਲੈ ਕੇ Aam Aadmi Party ਦੀ ਸਰਕਾਰ ਜਿਹੜੀ ਪਾਰਟੀ ਹੈ ਦਿੱਲੀ ਦੇ ਵਿੱਚ, ਦਿੱਲੀ ਮਾਡਲ ਨੂੰ ਲੈ ਕੇ ਪੰਜਾਬ ਦੇ ਵਿੱਚ ਗੱਲ ਕਰਦੀ ਰਹੀ ਹੈ ਕਿ ਅਸੀਂ ਸਿੱਖਿਆ ਦੇ ਪੱਧਰ ਤੇ ਇਨਕਲਾਬ ਜਿਹੜਾ ਲਿਆ ਦੇਣਾ, school of ਐਮੀਨੈਂਸ ਜਿਹੜੇ ਖੋਲ੍ਹੇ ਗਏ। ਪਰ ਸਿੱਧੂ ਸਾਹਿਬ ਪਤਾ ਲੱਗਾ ਕਿ ਇਹ ਜਿਹੜੇ school of ਐਮੀਨੈਂਸ ਖੋਲ੍ਹੇ ਤੇ ਜ਼ਰੂਰ ਗਏ, ਪਰ ਇਹਦੇ ਨਾਲ ਜਿਹੜੇ ਦੂਜੇ ਸਕੂਲ ਕਾਲਜ ਚੱਲ ਰਹੇ ਉਹਨਾਂ ਦਾ ਭੱਠਾ ਜਿਹੜਾ ਉਹ ਪੂਰਨ ਤੌਰ ਤੇ ਬੈਠ ਗਿਆ, ਕਿਉਂਕਿ ਸਕੂਲ ਆਫ ਐਮੀਨੈਂਸ ਜਿਹੜੀ ਸ਼ੁਰੂ ਕੀਤੀ ਗਈ, ਜਿਹੜੀ ਪੰਜਾਬ ਦੇ ਵਿੱਚ ਗਿਣਤੀ ਜਿਹਨਾਂ ਦੀ ਇੱਕ ਸੌ ਅਠਾਰਾਂ ਦੇ ਕਰੀਬ ਸਿੱਧੂ ਸਾਹਿਬ ਬਣਦੀ ਹੈ, ਤਾਂ ਇੱਕ ਸਕੂਲ ਆਫ ਐਮੀਨੈਂਸ ਦੇ ਵਿੱਚ ਔਸਤਨ ਜਿਹੜਾ ਸੋਲਾਂ ਲੈਕਚਰਰਾਂ ਦਾ ਜਿਹੜਾ ਸਟਾਫ ਆ ਸਿੱਧੂ ਸਾਹਿਬ ਉਹ ਰੱਖਣਾ ਜਿਹੜਾ ਹੁੰਦਾ, ਜਿਨ੍ਹਾਂ ਦੇ ਵਿੱਚ ਛੇ ਲੈਕਚਰਰ ਜਿਹੜੇ ਨੇ ਸਿੱਧੂ ਸਾਹਿਬ ਉਹ ਸਾਇੰਸ ਸਾਇੰਸ ਨਾਲ ਸੰਬੰਧਿਤ ਹੁੰਦੇ ਆ, ਦੋ ਜਿਹੜੇ ਨੇ ਦੋ ਲੈਕਚਰਰ ਜਿਹੜੇ ਕਮਰਸ ਦੇ ਨਾਲ ਤੇ ਦਸ ਲੈਕਚਰ ਦਸ ਲੈਕਚਰਰ ਜਿਹੜੇ ਨੇ ਉਹ ਹਿਊਮੈਨਿਟੀਜ਼ ਗਰੁੱਪ ਨਾਲ ਸੰਬੰਧਿਤ ਹੋਣੇ ਚਾਹੀਦੇ ਆ। ਪਰ ਡੰਗ ਸਾਰਨ ਵਾਸਤੇ ਹੋ ਸਕਦਾ ਕਿ ਤੁਸੀਂ ਪੰਦਰਾਂ ਵੀ ਰੱਖ ਲਓ, school of ਐਮੀਨੈਂਸ ਚਲਾ ਲਓ। ਪਰ ਪੰਜਾਬ ਸਰਕਾਰ ਨੇ ਕੀਤਾ ਕਿ ਜੋ ਹੁਣ ਤੱਥ ਸਾਹਮਣੇ, ਹੈਰਾਨੀਜਨਕ ਤੱਥ ਸਾਹਮਣੇ ਆਏ ਆ, ਸਕੂਲ ਆਫ ਐਮੀਨੈਂਸ ਦੇ ਵਿੱਚ ਉਹਨਾਂ ਨੇ ਪੱਕੇ ਲੈਕਚਰਾਰਾਂ ਦੀ ਸਿੱਧੂ ਸਾਹਿਬ ਕੋਈ ਭਰਤੀ ਜਿਹੜੀ ਆ ਉਹ ਨਹੀਂ ਕੀਤੀ। ਜੇ ਕੀਤਾ ਕੀ ਕਿ ਜਿਹੜੇ ਦੋ ਸੌ ਦੇ ਸਕੂਲ ਜਿਹੜੇ ਹੋਰ ਸੀ ਜਿਹੜੇ ਚੱਲ ਰਹੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਉਹਨਾਂ ਚੋਂ ਸਟਾਫ ਚੁੱਕ ਕੇ ਜਿਹੜਾ ਐਮੀਨੈਂਸ ਸਕੂਲਾਂ ਦੇ ਵਿੱਚ ਲੈ ਆਂਦਾ, ਜਿਹਦੇ ਨਾਲ ਸਕੂਲ ਆਫ ਐਮੀਨੈਂਸ ਦਾ ਤਾਂ ਭੱਠਾ ਜਿਹੜਾ ਉਹ ਬੈਠਾ ਹੀ ਬੈਠਾ, ਤੇ ਦੂਜੇ ਪਾਸੇ ਜਿਹੜਾ ਜਿਨ੍ਹਾਂ ਤੋਂ ਸਟਾਫ ਚੁੱਕਿਆ ਉੱਥੇ ਵੀ ਭੱਠਾ ਜਿਹੜਾ ਬਹਿ ਗਿਆ, ਕਿਉਂਕਿ ਉੱਥੇ ਲੈਕਚਰਾਰਾਂ ਦੀ ਜਿਹੜੀ ਕਮੀ ਹੋ ਗਈ। ਲੈਕਚਰਾਰਾਂ ਦੀ ਕਮੀ ਦੇ ਹੋਣ ਕਰਕੇ ਪੜ੍ਹਾਈ ਦਾ ਜਿਹੜਾ ਪੱਧਰ ਆ ਉਹ ਜਾ ਕੇ ਥੱਲੇ ਡਿੱਗ ਪਿਆ। ਹੁਣ ਸਿੱਧੂ ਸਾਹਿਬ ਪਤਾ ਲੱਗਾ ਕਿ ਅਠਾਰਾਂ ਸੌ ਦੇ ਕਰੀਬ ਜਿਹੜਾ ਇਹਨਾਂ ਇੱਕ ਸੌ ਅੱਸੀ ਸਕੂਲਾਂ ਦੇ ਵਿੱਚ ਜਿਹੜਾ ਸਟਾਫ ਜਿਹੜਾ ਉਹ ਚਾਹੀਦਾ ਹੁੰਦਾ ਆ, ਪਰ ਸਥਿਤੀਆਂ ਇਦਾਂ ਦੀਆਂ ਨੇ ਕਿ ਜਿਹੜੀ ਨਵੀਂ ਭਰਤੀ ਹੈ ਸਰਕਾਰ ਵੱਲੋਂ ਜਿਹੜੀ ਉਹ ਨਹੀਂ ਕੀਤੀ ਗਈ। ਇਸ ਤੋਂ ਅੱਗੇ ਹੋਰ ਮਤਲਬ ਸੁਣ ਲਓ ਕਿ ਗਿਆਰਾਂ ਹਜ਼ਾਰ ਪੋਸਟਾਂ ਸਿੱਧੂ ਸਾਹਿਬ ਜਿਹੜੀਆਂ ਸੈਂਕਸ਼ਨ ਪੋਸਟਾਂ ਨੇ ਪੰਜਾਬ ਦੇ ਵਿੱਚ ਲੈਕਚਰਾਰਾਂ ਦੀਆਂ, ਜਿਨ੍ਹਾਂ ਦੇ ਵਿੱਚੋਂ ਪਚੱਤਰ ਸੌ ਪੋਸਟਾਂ ਜਿਹੜੀਆਂ ਸਿੱਧੂ ਸਾਹਿਬ ਉਹ ਖਾਲੀ ਪਈਆਂ ਨੇ, ਉਹ ਭਰਤੀ ਨਹੀਂ ਹੋਈ ਜਾਂ ਸੀਟ ਉਹਨਾਂ ਨੂੰ ਸਨਾਟੀ ਦੇ ਕੇ ਲੈਕਚਰਰ ਹੀ ਨਹੀਂ ਬਣਾਇਆ ਗਿਆ। ਪਚੱਤਰ ਸੌ ਪੋਸਟਾਂ ਖਾਲੀ ਨੇ। ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਦੋ ਸੌ ਸਕੂਲਾਂ ਦੇ ਵਿੱਚੋਂ ਜੇਕਰ ਤੁਸੀਂ ਸਟਾਫ ਚੁੱਕ ਕੇ ਐਮੀਨੈਂਸ ਸਕੂਲ ਚ ਲਾਇਆ, ਐਮੀਨੈਂਸ ਸਕੂਲ ਦੇ ਵਿੱਚ ਵੀ ਸਟਾਫ ਅਜੇ ਤੌਰ ਤੇ ਉਸ ਤਰੀਕੇ ਨਾਲ ਪੂਰਾ ਨਹੀਂ ਹੈਗਾ ਜਿਸ ਤਰੀਕੇ ਨਾਲ ਹੋਣਾ ਚਾਹੀਦਾ। ਦੂਜੇ ਪਾਸੇ ਉਹਨਾਂ ਸਕੂਲਾਂ ਦੀ ਕਮੀ, ਤੇ ਫਿਰ ਗਿਆਰਾਂ ਹਜ਼ਾਰ ਸੈਂਕਸ਼ਨ ਪੋਸਟਾਂ ਦੇ ਵਿੱਚ ਪਚੱਤਰ ਸੌ ਵਿਅਕਤੀਆਂ ਪੋਸਟਾਂ ਦਾ ਖਾਲੀ ਹੋਣਾ ਪੰਜਾਬ ਦੇ ਸਿੱਖਿਆ ਮਾਡਲ ਦੀ ਪੋਲ ਖੋਲ ਕੇ ਰੱਖ ਦਿੰਦਾ। ਇਸ ਤੋਂ ਵੱਡੀ ਟ੍ਰੈਜੇਡੀ ਹੋਰ ਕੀ ਹੋ ਸਕਦੀ ਹੈ? ਅਗਲੀ ਗੱਲ ਕਿ ਛੇ ਸੌ ਦੇ ਕਰੀਬ ਪੰਜਾਬੀ ਮਾਤ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਯਤਨਾਂ ਵਿੱਚੋਂ ਹਮੇਸ਼ਾ Bhagwant Maan ਜੀ ਦਾ ਇਹ ਬਿਆਨ ਆਉਂਦਾ ਕਿ ਪੰਜਾਬੀ ਪੰਜਾਬ ਤੇ ਪੰਜਾਬੀਅਤ ਨੂੰ ਪ੍ਰਫੁੱਲਤ ਕਰਨਾ, ਰੰਗਲਾ ਪੰਜਾਬ ਬਣਾਉਣਾ। ਪਰ ਸਕੂਲਾਂ ਦੇ ਵਿੱਚ ਸਿੱਧੂ ਸਾਹਿਬ ਪਤਾ ਲੱਗਾ ਕਿ ਛੇ ਸੌ ਦੇ ਕਰੀਬ ਪੰਜਾਬੀ ਲੈਕਚਰਾਰਾਂ ਦੀਆਂ ਅਸਾਮੀਆਂ ਅੱਜ ਤੱਕ ਭਰੀਆਂ ਹੀ ਨਹੀਂ ਗਈਆਂ, ਖਾਲੀ ਪਈਆਂ ਨੇ। ਇਹੋ ਹਾਲ ਜਿਹੜਾ ਉਹ ਇੰਗਲਿਸ਼ ਨਾਲ ਸੰਬੰਧਿਤ ਆ ਤੇ ਸਾਇੰਸ ਦੇ ਨਾਲ ਸੰਬੰਧਿਤ ਆ। ਤੇ ਸਿੱਧੂ ਸਾਹਿਬ ਜੇਕਰ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਗੱਲ ਕਹਿ ਰਹੇ ਹਾਂ ਕਿ ਬਿਲਕੁਲ ਤੁਸੀਂ ਬਾਹਰ ਨਹੀਂ ਜਾਣਾ, ਤੁਹਾਨੂੰ ਅਸੀਂ ਉਚੇਰੀ ਸਿੱਖਿਆ, ਉਚੇਰੀ ਸਿੱਖਿਆ ਦਾ ਤਾਂ ਚਲੋ ਭੱਠਾ ਹੋਰ ਬਹਿ ਗਿਆ, ਜੇਕਰ ਸਕੂਲੀ ਸਿੱਖਿਆ ਦੀ ਜਿਹੜੀ ਪਲੱਸ ਟੂ ਤੱਕ ਦੀ ਸਿੱਖਿਆ ਅਸੀਂ ਤੁਹਾਨੂੰ ਵਧੀਆ ਤਰੀਕੇ ਨਾਲ ਪ੍ਰਦਾਨ ਕਰਨਾ, ਸਰਕਾਰ ਕਹਿੰਦੀ ਕਿ ਦਾਅਵੇ ਕਰਦੀ ਆ ਕਿ ਅਸੀਂ ਦੇਣੀ ਆ, ਤੇ ਦੂਜੇ ਪਾਸੇ ਜੇਕਰ ਸਕੂਲਾਂ 'ਚ ਇੰਨਾ ਸਟਾਫ ਹੀ ਨਹੀਂ ਹੈਗਾ ਜਿਹੜਾ ਲੋੜੀਂਦਾ ਸਟਾਫ ਆ, ਜਿਹੜਾ ਜ਼ਰੂਰੀ ਆ, ਤਾਂ ਸਿੱਧੂ ਸਾਹਿਬ ਫਿਰ ਪੰਜਾਬ ਸਰਕਾਰ ਦੇ ਇਸ ਸਿੱਖਿਆ ਮਾਡਲ ਦੀ ਜਿਹੜੀ ਪੋਲ ਆ ਉਹ ਖੁੱਲ੍ਹ ਕੇ ਰਹਿ ਜਾਂਦੀ ਕਿ ਜਿਸ ਤਰੀਕੇ ਦੀ ਲੂਪਹੋਲ ਜਿਹੜੇ ਨੇ ਸਿਹਤ ਵਿਭਾਗ ਦੇ ਵਿੱਚ ਨੇ, ਉਹੋ ਜਿਹੇ ਸਿੱਖਿਆ ਵਿਭਾਗ ਦੇ ਵਿੱਚ ਵੀ ਆ ਰਹੇ ਨੇ। ਹਾਲਾਂਕਿ ਹਰਜੋਤ ਬੈਂਸ ਨੇ ਜਿਹੜੇ ਸਿੱਖਿਆ ਮੰਤਰੀ ਨੇ ਬੜਾ ਇਹਦੇ ਸੰਬੰਧੀ ਦਾਅਵਾ ਕਰਦੇ ਰਹੇ ਆ ਕਿ ਹਾਂ ਭਾਈ ਸਿੱਖਿਆ ਦੇ ਪੱਧਰ ਤੇ ਕ੍ਰਾਂਤੀ ਆ ਗਈ, ਸਕੂਲ ਆਫ ਐਮੀਨੈਂਸ ਬਣਾਤੇ। ਪਰ ਸਿੱਧੂ ਸਾਹਿਬ ਸਕੂਲ ਆਫ ਐਮੀਨੈਂਸ ਬਣਾਉਣ ਦਾ ਮਤਲਬ ਇਹ ਨਹੀਂ ਹੈਗਾ ਕਿ ਸਕੂਲਾਂ ਨੂੰ ਬਾਹਰੋਂ ਲਿੰਬਾ ਪੋਚੀ ਕਰ ਲਈ ਗਈ ਤੇ ਅੰਦਰ ਪੂਰਨ ਤੌਰ ਤੇ ਸਟਾਫ ਹੀ ਜਿਹੜਾ ਉਹ ਭਰਤੀ ਨਾ ਕੀਤਾ ਜਾਵੇ। ਸਿੱਧੂ ਸਾਹਿਬ ਇਹ ਤਾਂ ਸਕੂਲਾਂ ਦੀ ਗੱਲ ਹੈਗੀ ਆ, ਤੇ ਜੇਕਰ ਤੁਸੀਂ ਉਚੇਰੀ ਸਿੱਖਿਆ ਦੀ ਗੱਲ ਕਰੋ, ਉਚੇਰੀ ਸਿੱਖਿਆ ਦਾ ਇਹਨਾਂ ਤੋਂ ਵੀ ਜ਼ਿਆਦਾ ਭੱਠਾ ਜਿਹੜਾ ਸਿੱਧੂ ਸਾਹਿਬ ਬਹਿ ਗਿਆ। ਬੀਤੇ ਲੰਮੇ ਸਮੇਂ ਤੋਂ ਜਿਹੜੀਆਂ ਏਡਡ ਕਾਲਜ ਨੇ ਉਹਨਾਂ ਕਾਲਜਾਂ ਦੇ ਵਿੱਚ ਕੋਈ ਵੀ ਲੈਕਚਰਰ ਦੀਆਂ ਪੋਸਟਾਂ ਪਰਮਾਨੈਂਟ ਭਰੀਆਂ ਹੀ ਨਹੀਂ ਗਈਆਂ। ਈਵਨ ਕਿ ਜਿਹੜੇ ਸਰਕਾਰੀ ਕਾਲਜ ਨੇ ਉਹ ਤਾਂ ਸਰਕਾਰ ਨੇ ਕੀ ਕੀਤਾ, ਯੂਨੀਵਰਸਿਟੀਆਂ ਨੂੰ ਦੇ ਦਿੱਤੇ ਕਿ ਤੁਸੀਂ ਆਪਣੇ ਪੱਧਰ ਤੇ ਚਲਾਓ। ਤੇ ਯੂਨੀਵਰਸਿਟੀਆਂ ਸਿੱਧੂ ਸਾਹਿਬ ਪੰਦਰਾਂ ਤੋਂ ਵੀਹ ਹਜ਼ਾਰ, ਤੀਹ ਤੋਂ ਚਾਲੀ ਹਜ਼ਾਰ ਤੇ ਛੇ ਮਹੀਨੇ। ਹਾਲਾਂਕਿ ਜਿਹੜਾ ਸਮੈਸਟਰ ਆ ਉਹ ਘੱਟ ਤੋਂ ਘੱਟ ਸਾਢੇ ਚਾਰ ਮਹੀਨੇ ਦਾ ਹੋਣਾ ਚਾਹੀਦਾ, ਪਰ ਸਰਕਾਰ ਨੇ ਦੇ ਦਿੱਤਾ ਯੂਨੀਵਰਸਿਟੀਆਂ ਨੂੰ, ਕਾਲਜ ਜਿਹੜੀ ਯੂਨੀਵਰਸਿਟੀ ਸਰਕਾਰੀ ਕਾਲਜ ਨੇ ਤੇ ਜਿਹੜੀ ਯੂਨੀਵਰਸਿਟੀਆਂ ਨੇ ਸਿੱਧੂ ਸਾਹਿਬ, ਉਹ ਸਮੈਸਟਰ ਜਿਹੜਾ ਸਾਢੇ ਚਾਰ ਮਹੀਨੇ ਦਾ ਹੋਣਾ ਚਾਹੀਦਾ, ਕੇਵਲ ਤਿੰਨ ਮਹੀਨੇ 'ਚ ਉਹ ਸਮੈਸਟਰ ਬਣਾ ਕੇ ਕੰਮ ਸਾਰਦੀਆਂ ਪਈਆਂ ਨੇ। ਭਾਵ ਉਚੇਰੀ ਸਿੱਖਿਆ ਜਿਹੜੀ ਹੈ, ਜਿਹੜੀ ਪਲੱਸ ਟੂ ਤੋਂ ਬਾਅਦ ਜਿਨ੍ਹਾਂ ਵਿਦਿਆਰਥੀਆਂ ਨੇ ਕਰਨੀ ਹੈ, ਜਿਨ੍ਹਾਂ ਨੇ ਬੀਏ ਕਰਨੀ ਹੈ, ਬੀਕਾਮ ਕਰਨਾ, ਬੀ ਕਾਮਰਸ ਕਰਨਾ, ਕੁਝ ਵੀ ਕਰਨਾ, ਬੀਐਸਸੀ ਕਰਨੀ ਹੈ, ਸਿੱਧੂ ਸਾਹਿਬ ਉਹ ਸਮੈਸਟਰ ਜਿਹੜਾ ਸੀ ਘੱਟ ਤੋਂ ਘੱਟ ਅੱਠ ਜਾਂ ਸਾਢੇ ਅੱਠ ਨੌ ਮਹੀਨਿਆਂ ਦਾ ਹੋਣਾ ਚਾਹੀਦਾ, ਪਰ ਹੁਣ ਸਿੱਧੂ ਸਾਹਿਬ ਦੋ ਸਮੈਸਟਰ ਛੇ ਮਹੀਨਿਆਂ ਦੇ ਵਿੱਚ ਹੀ ਨਿਬੇੜ ਦਿੱਤੇ ਜਾਂਦੇ ਆ, ਜਿਸ ਦਾ ਸਾਫ਼ ਮੰਤਵ ਇਹ ਹੁੰਦਾ ਕਿ ਹਾਂ ਵੀ ਪੈਸਾ ਜਿਹੜਾ ਆ ਉਹ ਬਚਾ ਲਿਆ ਜਾਵੇ, ਸਿੱਖਿਆ ਦਾ ਜਿਹੜਾ ਪੱਧਰ ਹੈ ਉਹ ਪਵੇ ਢੱਠੇ ਖੂਹ 'ਚ। ਆਹ ਜਿਹੜੀ ਪੰਜਾਬ ਸਰਕਾਰ ਦੀ ਪੂਰਨ ਤੌਰ ਤੇ ਸਿੱਖਿਆ ਪ੍ਰਣਾਲੀ ਦਾ ਆਹ ਹਾਲ ਹੈਗਾ। ਸੋ Aam Aadmi Party ਦੇ ਦਾਅਵੇ ਜਿਹੜੇ ਕਹਿੰਦੇ ਸੀ ਕਿ ਸਿੱਖਿਆ ਚੁੱਕ ਕੇ ਇਸ ਤਰੀਕੇ ਨਾਲ ਕਰ ਦਿੱਤੀ ਜਾਊਗੀ ਕਿ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਊਗੀ, ਸਿੱਧੂ ਸਾਹਿਬ ਜੇਕਰ ਉਚੇਰੀ ਸਿੱਖਿਆ ਦੇ ਸੰਬੰਧੀ ਤੇ ਸਕੂਲਾਂ ਦੇ ਸਿੱਖਿਆ ਦੇ ਪ੍ਰਤੀ ਸਰਕਾਰ ਦੇ ਕੋਈ ਫੈਸਲੇ ਇਹ ਹੁੰਦੇ, ਨਿਯਮਬੱਧ ਫੈਸਲੇ ਹੁੰਦੇ, ਤਾਂ ਸ਼ਾਇਦ ਪੰਜਾਬ ਦੀ ਸਥਿਤੀ ਕੁਝ ਹੋਰ ਹੁੰਦੀ। ਤੇ ਦੁੱਖ ਦੀ ਗੱਲ ਇਹ ਆ ਕਿ ਜੇਕਰ ਹਾਲਾਤ ਸਿੱਧੂ ਸਾਹਿਬ ਇਹੋ ਹੀ ਰਹੇ ਤਾਂ ਸਕੂਲਾਂ ਕਾਲਜਾਂ 'ਚ ਤੇ ਜਿਸ ਤਰੀਕੇ ਨਾਲ ਗਿਣਤੀ ਘਟ ਰਹੀ ਹੈ ਵਿਦਿਆਰਥੀਆਂ ਦੀ, ਆਉਂਦੇ ਦਿਨਾਂ 'ਚ ਕਿਤੇ ਸਕੂਲਾਂ 'ਚ ਵੀ ਗਿਣਤੀ ਸਿੱਧੂ ਸਾਹਿਬ ਉਹ ਘਟਣੀ ਨਾ ਸ਼ੁਰੂ ਹੋ ਜੇ ਤਾਂ ਪਲਾਇਨ ਜਿਹੜਾ ਵੱਡੀ ਗਿਣਤੀ 'ਚ ਵਿਦੇਸ਼ਾਂ 'ਚ ਹੋਏਗਾ, ਫਿਰ ਸ਼ਾਇਦ ਸਰਕਾਰ ਦੇ ਦਾਅਵਿਆਂ ਦੇ ਉੱਤੇ ਕੋਈ ਵੀ ਯਕੀਨ ਨਾ ਕਰੇ। ਦੁਕਾਨ ਤੇ ਯਕੀਨ ਤਾਂ ਸਿੱਧੂ ਸਾਹਿਬ ਅੱਗੇ ਵੀ ਨਹੀਂ ਕੋਈ ਕਰ ਰਿਹਾ, ਪਰ ਸਰਕਾਰ ਦੀ ਜਿਹੜੀ ਸਥਿਤੀ ਹੈਗੀ ਆ ਸਿੱਧੂ ਸਾਹਿਬ ਇਹਨਾਂ ਚੀਜ਼ਾਂ ਨਾਲ ਸਾਹਮਣੇ ਆ ਜਾਂਦੀ ਆ ਕਿ ਸਰਕਾਰ ਦੇ ਦੰਦ ਜਿਹੜੇ ਆ ਖਾਣ ਨੂੰ ਕੁਝ ਹੋਰ ਨੇ, ਵਿਖਾਉਣ ਨੂੰ ਕੁਝ ਹੋਰ।
ਚਲੋ ਉਧਰ ਸਪੀਕਰ ਕੁਲਤਾਰ ਸੰਧਵਾਂ ਸਾਹਿਬ ਨੇ ਕਹਿੰਦੇ ਕਿ ਇੱਕ ਚਿੱਠੀ ਦਿੱਲੀ ਨੂੰ ਪਾ ਦਿੱਤੀ ਹੈ, ਪ੍ਰਧਾਨ ਮੰਤਰੀ ਸਾਹਿਬ ਦੇ ਨਾਮ ਪਾ ਦਿੱਤੀ ਹੈ। ਕੀ ਕੁਛ ਉਸ ਚਿੱਠੀ ਦੇ ਵਿੱਚ ਜਿਹੜਾ ਕੁਛ ਲਿਖਿਆ ਗਿਆ ਚਿੱਠੀ ਦੇ ਵਿੱਚ?
ਸਿੱਧੂ ਸਾਹਿਬ, ਸਪੀਕਰ ਸਾਹਿਬ ਨੇ ਜਿਹੜੀ ਚਿੱਠੀ ਲਿਖੀ, ਇਸ ਚਿੱਠੀ ਹਾਲਾਂਕਿ ਲਿਖੀ ਤਾਂ ਉਹਨਾਂ ਨੇ ਠੀਕ ਆ, ਪਰ ਲੱਗਦਾ ਕਿ ਆਉਂਦੇ ਦਿਨਾਂ 'ਚ ਇਹ ਚਿੱਠੀ ਜਿਹੜੀ ਆ Bhagwant Maan ਤੇ ਕੁਲਤਾਰ ਸੰਧਵਾਂ ਦੇ ਵਿਚਕਾਰ ਜ਼ਰੂਰ ਵਾਦ ਵਿਵਾਦਾਂ ਦਾ ਵਿਸ਼ਾ ਬਣ ਸਕਦੀ ਹੈ। ਉਸ ਦਾ ਕਾਰਨ ਇਹ ਹੈ ਕਿ ਇਹ ਚਿੱਠੀ ਤਾਂ ਲਿਖਣੀ ਚਾਹੀਦੀ ਸੀ ਮੁੱਖ ਮੰਤਰੀ ਸਾਹਿਬ ਨੂੰ, ਪ੍ਰਧਾਨ ਮੰਤਰੀ ਨੂੰ, ਪਰ ਮੁੱਖ ਮੰਤਰੀ ਸਾਹਿਬ ਨੇ ਉਹ ਚਿੱਠੀ ਲਿਖੀ ਨਹੀਂ ਤੇ ਚਿੱਠੀ ਲਿਖ ਦਿੱਤੀ ਹੈ kultar singh sandhwan ਹੋਣਾਂ ਨੇ। ਲਿਖੀ ਕਿਸ ਕੰਟੈਕਸਟ 'ਚ ਆ ਕਿ ਬੀਤੇ ਦਿਨ ਹਰਿਆਣਾ ਸਰਕਾਰ ਵੱਲੋਂ ਹਰਿਆਣਾ ਜਿਹੜੇ ਡੀਜੀਪੀ ਸੀ ਉਹਨਾਂ ਨੇ ਉਹਨਾਂ ਪੁਲਿਸ ਕਰਮਚਾਰੀਆਂ ਨੂੰ ਤਗਮੇ ਦਿੱਤੇ, ਵਿਸ਼ੇਸ਼ ਤਰੱਕੀਆਂ ਦਿੱਤੀਆਂ, ਮੈਡਲ ਦਿੱਤੇ, ਜਿਨ੍ਹਾਂ ਨੇ ਇਸ ਕਿਸਾਨੀ ਸੰਘਰਸ਼ ਦੌਰਾਨ ਆ ਜਿਹੜਾ ਦੋ ਚੱਲਿਆ ਜਿਹੜਾ ਹੁਣ ਚੱਲਦਾ ਪਿਆ ਸ਼ੰਭੂ ਬੈਰੀਅਰ ਤੇ, ਉਹਨਾਂ ਪੁਲਿਸ ਕਰਮਚਾਰੀਆਂ ਨੂੰ ਅਵਾਰਡ ਦਿੱਤੇ ਨੇ, ਮੈਡਲ ਦਿੱਤੇ ਨੇ, ਤਗਮੇ ਦਿੱਤੇ ਨੇ, ਜਿਨ੍ਹਾਂ ਨੇ ਕਿਸਾਨਾਂ ਨੂੰ ਉੱਥੇ ਕੁੱਟਿਆ ਆ, ਕਿਸਾਨਾਂ ਨੂੰ ਮਾਰਿਆ, ਡਾਂਗ ਫਿਰੀ ਆ ਰੱਜ ਕੇ। ਤਾਂ ਇਸ ਚੀਜ਼ ਨੂੰ ਲੈ ਕੇ ਹਰਿਆਣਾ ਪੁਲਿਸ ਨੇ ਆਪਣੇ ਉਹਨਾਂ ਕਰਮਚਾਰੀਆਂ ਦਾ ਇਹ ਮਨੋਬਲ ਵਧਾਉਣ ਵਾਸਤੇ ਇਹ ਇੱਕ ਪ੍ਰੋਗਰਾਮ ਉਲੀਕਿਆ ਕਿ ਹਾਂ ਵੀ ਤੁਸੀਂ ਬਹੁਤ ਚੰਗਾ ਕੰਮ ਕੀਤਾ, ਕਿਸਾਨਾਂ ਨੂੰ ਤੁਸੀਂ ਅੰਬਾਲਾ ਬਾਰਡਰ ਜਿਹੜਾ ਨਹੀਂ ਟੱਪਣ ਦਿੱਤਾ, ਸ਼ੰਭੂ ਬਾਰਡਰ ਜਿਹੜਾ ਨਹੀਂ ਟੱਪਣ ਦਿੱਤਾ।
ਤਾਂ ਇਹ ਗੱਲ ਜਿਹੜੀ ਆ ਕੁਦਰਤੀ ਤੌਰ ਤੇ ਚਿੰਤਾ ਦਾ ਵਿਸ਼ਾ ਹੈਗੀ, ਕਿਉਂਕਿ ਕਿਸਾਨ ਤਾਂ ਉੱਥੇ ਸ਼ਾਂਤਮਈ ਪ੍ਰਦਰਸ਼ਨ ਜਿਹੜਾ ਸਿੱਧੂ ਸਾਹਿਬ ਉਹ ਕਰ ਰਹੇ ਸੀ ਤੇ ਅਜੇ ਵੀ ਸ਼ਾਂਤਮਈ ਉੱਥੇ ਬੈਠ ਕੇ ਵਿਚਾਰੇ ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਹਾਲਾਂਕਿ ਇਸ ਕਿਸਾਨੀ ਅੰਦੋਲਨ 'ਚ ਸਾਡਾ ਇੱਕ ਨੌਜਵਾਨ ਸ਼ੁਭਕਰਮਨ ਸਿੰਘ ਉਹ ਮਾਰਿਆ ਜਾਂਦਾ, ਜਿਹੜਾ ਉਹ ਨਵਤੇਜ ਸੀ ਉਸ ਨੂੰ ਵੀ ਚੁੱਕ ਕੇ ਪੁਲਿਸ ਜਿਹੜੀ ਆ ਲੈ ਜਾਂਦੀ, ਹਰਿਆਣੇ ਦੀ ਪੁਲਿਸ, ਮੈਨੂੰ ਨਾਮ ਉਹਦਾ ਭੁੱਲ ਗਿਆ ਮੁੰਡੇ ਦਾ। ਤਾਂ ਪਰ ਹਰਿਆਣਾ ਪੁਲਿਸ ਜਿਹੜੀ ਆ ਆਪਣੀ ਇਸ ਕਾਰਵਾਈ ਨੂੰ ਬਿਲਕੁਲ ਠੀਕ ਦੱਸਦਿਆਂ ਹੋਇਆਂ ਹਰਿਆਣਾ ਸਰਕਾਰ ਜਿਹੜੀ ਆਪਣੇ ਪੁਲਿਸ ਕਰਮਚਾਰੀਆਂ ਦਾ ਮਨੋਬਲ ਵਧਾਉਣ ਵਾਸਤੇ ਸਮਾਗਮ ਰਚਦੀ ਹੈ, ਤੇ ਜਿਸ ਨੂੰ ਦੁਖੀ ਹੋ ਕੇ ਸਿੱਧੂ ਸਾਹਿਬ kultar singh sandhwan ਮੈਦਾਨ 'ਚ ਆਏ ਆ, ਉਹਨਾਂ ਨੇ ਚਿੱਠੀ ਲਿਖੀ ਹੈ ਔਰ ਇਸ ਗੱਲ ਤੇ ਦੁੱਖ ਵਿਅਕਤ ਕੀਤਾ ਕਿ ਪ੍ਰਧਾਨ ਮੰਤਰੀ ਸਾਹਿਬ ਇਹ ਕੀ ਹੋ ਰਿਹਾ, ਇੱਕ ਕਿਸਮ ਦਾ ਪੁਲਿਸ ਤਸ਼ੱਦਦ ਜਿਹੜਾ ਕਿਸਾਨਾਂ ਦੇ ਉੱਤੇ ਹੋਇਆ ਉਸ ਦੇ ਸੰਬੰਧ ਵਿੱਚ ਹਾਅ ਦਾ ਜਿਹੜਾ ਨਾਅਰਾ ਆ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਅੱਗੇ kultar singh sandhwan ਉਹਨਾਂ ਨੇ ਮਾਰਿਆ। ਤੇ ਸਿੱਧੂ ਸਾਹਿਬ ਇਹ ਹਰ ਪੰਜਾਬੀ ਦਾ ਫਰਜ਼ ਬਣਦਾ, ਕੇਵਲ kultar singh sandhwan ਹੋਣਾਂ ਦਾ ਨਹੀਂ, ਹਰ ਪੰਜਾਬੀ ਦਾ ਫਰਜ਼ ਬਣਦਾ, ਹਰ ਉਸ ਵਿਅਕਤੀ ਦਾ ਫਰਜ਼ ਬਣਦਾ ਜਿਹੜਾ ਮਨ ਦੇ ਵਿੱਚ ਕਿਤੇ ਨਾ ਕਿਤੇ ਮਾਨਵਤਾ ਦੇ ਪ੍ਰਤੀ ਥੋੜ੍ਹੀ ਬਹੁਤਾ ਨਰਮ ਗੋਸ਼ਾ ਜਿਹੜਾ ਰੱਖਦਾ ਹੈਗਾ, ਉਸ ਨੂੰ ਚਾਹੀਦਾ ਕਿ ਇਸ ਗੱਲ ਦਾ ਵਿਰੋਧ ਕਰੇ ਕਿ ਹਾਂ ਭਈ ਇਹ ਜਿਹੜੀਆਂ ਚੀਜ਼ਾਂ ਨੇ, ਜੇਕਰ ਉਹਨਾਂ ਹਰਿਆਣਾ ਪੁਲਿਸ ਕਰਮਚਾਰੀਆਂ ਦਾ ਉਹਨਾਂ ਨੇ ਕਿਹੜਾ ਏਦਾਂ ਦਾ ਮਾਰਕਾ ਮਾਰ ਦਿਆ ਕਿ ਜਿਹੜਾ ਉਹਨਾਂ ਦਾ ਮਨੋਬਲ ਵਧਾਉਣ ਵਾਸਤੇ ਤੁਸੀਂ ਅਜਿਹੇ ਸਮਾਗਮ ਰਚ ਕੇ ਕਿਸਾਨਾਂ ਦੇ ਜ਼ਖਮਾਂ ਤੇ ਲੂਣ ਛਿੜਕਦੇ ਪਏ ਜੀ। ਕਿਸਾਨ ਕਿੱਥੋਂ ਦੇ ਨੇ? ਕਿਸਾਨ ਤਾਂ ਚਲੋ ਪੰਜਾਬ ਦੇ ਨੇ, ਹਾਲਾਂਕਿ ਸਾਰੇ ਭਾਰਤ ਦੇ ਨੇ, ਪਰ ਜਿਹੜੇ ਉੱਥੇ ਇਸ ਵੇਲੇ ਅੰਦੋਲਨਕਾਰੀ ਬੈਠੇ ਨੇ ਉਹ ਪੰਜਾਬ ਦੇ ਕਿਸਾਨ ਨੇ। ਤਾਂ ਜੇਕਰ ਪੰਜਾਬ ਦੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਨ ਕਰਕੇ ਹਰਿਆਣਾ ਸਰਕਾਰ ਨੂੰ, ਹਰਿਆਣਾ ਸਰਕਾਰ ਆਪਣੇ ਪੁਲਿਸ ਕਰਮਚਾਰੀਆਂ ਨੂੰ ਸਨਮਾਨਿਤ ਕਰਦੀ ਹੈ, ਤਾਂ ਫਿਰ ਸਿੱਧੂ ਸਾਹਿਬ ਪੰਜਾਬ ਸਰਕਾਰ ਦਾ ਫਰਜ਼ ਬਣਦਾ ਕਿ ਇਸ ਦੇ ਉੱਤੇ ਤਿੱਖਾ ਪ੍ਰਤੀਕਰਮ ਪ੍ਰਗਟ ਕਰੇ। ਤਾਂ ਉਹ ਤਿੱਖਾ ਪ੍ਰਤੀਕਰਮ ਜਿਹੜਾ ਉਹ kultar singh sandhwan ਉਹਨਾਂ ਨੇ ਚਿੱਠੀ ਲਿਖ ਕੇ ਪ੍ਰਧਾਨ ਮੰਤਰੀ ਨੂੰ ਕੀਤਾ ਆ ਕਿ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ। ਭਾਰਤ ਇੱਕ ਲੋਕਤੰਤਰ ਦੇਸ਼ ਹੈ ਜਿਹਦੇ ਵਿੱਚ ਸ਼ਾਂਤੀਮਈ ਤਰੀਕੇ ਦੇ ਨਾਲ ਸਾਰੀਆਂ ਗੱਲਾਂ ਇੱਕ ਦੂਜੇ ਨੂੰ ਕਹਿਣ ਦਾ ਹੱਕ ਹੈਗਾ। ਤਾਂ ਇਹ ਹਾਅ ਦਾ ਨਾਅਰਾ kultar singh sandhwan ਹੋਣਾਂ ਨੇ ਮਾਰਿਆ ਇੱਕ ਚਿੱਠੀ ਲੈ ਕੇ ਪ੍ਰਧਾਨ ਮੰਤਰੀ ਹੋਣਾਂ ਨੂੰ। ਹੁਣ ਮੈਂ ਜਿਹੜੀ ਜਿੱਥੋਂ ਸਟਾਰਟ ਤੋਂ ਗੱਲ ਕੀਤੀ ਵਾਦ ਵਿਵਾਦਾਂ ਦਾ, ਸਿੱਧੂ ਸਾਹਿਬ ਜਦੋਂ ਪੰਜਾਬ ਦੀ ਸਰਹੱਦ ਦੇ ਅੰਦਰ ਆਣ ਕੇ ਸ਼ੁਭਕਰਮਨ ਸਿੰਘ ਦੀ ਗੋਲੀ ਵੱਜਦੀ, ਉਸ ਦੀ ਡੈਥ ਹੁੰਦੀ ਹੈ, ਤਾਂ ਉਸ ਵਕਤ ਬਹੁਤ ਰੌਲਾ ਪਿਆ ਸੀ। Bhagwant Maan ਹੋਣਾਂ ਨੂੰ ਸਵਾਲ ਕੀਤੇ ਗਏ ਸੀ ਕਿ ਹਾਂ ਵੀ ਤੁਸੀਂ ਐਫ ਆਈ ਆਰ ਜਿਹੜੀ ਉਹ ਦਰਜ ਕਰੋ, ਐਫ ਆਈ ਆਰ ਦਰਜ ਕਰੋ, ਹਰਿਆਣਾ ਸਰਕਾਰ ਨੂੰ ਪੱਤਰ ਲਿਖੋ। ਪਰ ਮੁੱਖ ਮੰਤਰੀ ਸਾਹਿਬ ਨੇ ਇੱਕ ਵੀ ਚਿੱਠੀ ਜਿਹੜੀ ਸੀ, ਮੇਰਾ ਨਹੀਂ ਖਿਆਲ ਹਰਿਆਣਾ ਸਰਕਾਰ ਨੂੰ ਲਿਖੀ ਹੋਈ, ਬਾਅਦ ਵਿੱਚ ਡੀਜੀਪੀ ਪੱਧਰ ਤੇ ਗੱਲ ਹੋਈ ਹੋਈ ਤਾਂ ਉਹ ਗੱਲ ਵੱਖਰੀ ਹੈ। ਉਦੋਂ ਵੀ Bhagwant Maan ਦੀ ਚੁੱਪੀ ਤੇ ਬੜੇ ਸਵਾਲ ਉੱਠੇ ਸਨ। ਤੇ ਆਹ ਜਿਹੜਾ ਹੁਣ ਕੰਮ ਇਨਸੀਡੈਂਟ ਵਾਪਰਿਆ ਹਰਿਆਣਾ ਦੇ ਵਿੱਚ, ਚਾਹੀਦਾ ਤਾਂ ਇਹ ਸੀ ਕਿ Bhagwant Maan ਹੁਣੀ ਇਹ ਚਿੱਠੀ ਲਿਖ ਕੇ ਪ੍ਰਧਾਨ ਮੰਤਰੀ ਦੇ ਕੰਨਾਂ ਤੱਕ ਆਪਣਾ ਰੋਸ ਵਿਅਕਤ ਕਰਦੇ ਤਾਂ ਤਾਂ ਹੋ ਸਕਦਾ ਸੀ ਕਿ ਪੰਜਾਬ ਦੇ ਲੋਕਾਂ ਦੇ ਵਿੱਚ Bhagwant Maan ਦੀ ਜਿਹੜੀ ਅਸੀਂ ਕਹਿ ਸਕਦੇ ਹਾਂ ਇਮੇਜ ਜਾਂ ਅਕਸ ਇਸ ਤਰੀਕੇ ਨਾਲ ਬਣਦਾ ਕਿ ਜਿਸ ਤਰੀਕੇ ਨਾਲ ਉਹ ਕਿਸਾਨਾਂ ਦੇ ਹੱਕ 'ਚ ਖਲੋਤੇ ਆ। ਮੈਨੂੰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਯਾਦ ਹੈ ਕਿ ਜਦੋਂ ਹਰਿਆਣਾ ਸਰਕਾਰ ਮਨੋਹਰ ਲਾਲ ਖੱਟਰ ਨੇ ਕਿਸਾਨਾਂ ਦੇ ਉੱਤੇ ਡਾਂਗਾਂ ਬਣਾਈ ਤਾਂ ਕੈਪਟਨ ਅਮਰਿੰਦਰ ਸਿੰਘ ਦਾ ਤਿੱਖਾ ਪ੍ਰਤੀਕਰਮ ਸਾਹਮਣੇ ਆਇਆ ਸੀ ਕਿ ਹਾਂ ਵੀ ਉਹ ਕੌਣ ਹੁੰਦਾ, ਮੈਂ ਉਹਦੇ ਨਾਲ ਗੱਲ ਨਹੀਂ ਕਰੂੰਗਾ। ਪਰ ਸ਼ਾਇਦ ਉਹ ਜੀ ਜਿਹੜੀ ਜੁਰਤ ਹੈ ਹੁਣ ਮੇਰੇ ਖਿਆਲ ਮੌਜੂਦਾ ਮੁੱਖ ਮੰਤਰੀ 'ਚ ਨਹੀਂ ਹੈਗੀ। ਚਲੋ ਖੈਰ, kultar singh sandhwan ਨੇ ਇੱਕ ਵਾਰੀ ਇਹ ਪੱਤਰ ਲਿਖ ਕੇ ਜ਼ਰੂਰ ਦੱਸ ਦਿੱਤਾ ਕਿ ਉਹ ਕਿਸਾਨਾਂ ਦੇ ਨਾਲ ਖੜੇ ਆ, ਪੰਜਾਬੀਆਂ ਨਾਲ ਖੜੇ ਆ। ਬਾਕੀ ਦੇਖੋ ਪ੍ਰਧਾਨ ਮੰਤਰੀ ਸਾਹਿਬ ਇਹਦੇ ਸੰਬੰਧੀ ਕੀ ਐਕਸ਼ਨ ਲੈਂਦੇ ਆ। ਪਰ ਹਾਂ, ਅਗਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਨਾਲ ਇਸ ਮੁੱਦੇ ਤੇ ਵਾਦ ਵਿਵਾਦ ਜ਼ਰੂਰ ਹੋ ਸਕਦਾ ਕਿ ਹਾਂ ਵੀ ਤੁਸੀਂ ਮੇਰੇ ਤੋਂ ਪੁੱਛਿਆ ਮੇਰਾ ਚਿੱਠੀ ਕਿਵੇਂ ਲਿਖ ਦਿੱਤੀ। ਇਹ ਗੱਲਾਂ ਜਿਹੜੀਆਂ ਸਭ ਹੋ ਸਕਦੀਆਂ। ਪਰ ਆ kultar singh sandhwan ਦਾ ਇੱਕ ਜਿਹੜਾ ਕਦਮ ਹੈ, ਸ਼ਲਾਘਾਯੋਗ ਕਦਮ ਜੋ ਹੈਗਾ ਜੀ।
ਜੀ ਚਲੋ ਅਣਖ ਸਾਹਿਬ, ਉਧਰ ਰਾਜਪਾਲ ਸਾਹਿਬ ਬਾਰਡਰ ਏਰੀਏ ਦੇ ਵਿੱਚ ਦੌਰੇ ਤੇ ਹੈ, ਕੱਲ ਦੌਰੇ ਦਾ ਪਹਿਲਾ ਦਿਨ ਸੀ, ਕੀ ਕੁਝ ਉੱਥੇ ਗੱਲਾਂ ਬਾਤਾਂ ਹੋਈਆਂ ਜੀ?
ਸਿੱਧੂ ਸਾਹਿਬ, ਬੜੀ ਹੈਰਾਨਗੀ ਦੀ ਗੱਲ ਹੈ ਕਿ ਕੱਲ ਰਾਜਪਾਲ ਸਾਹਿਬ ਦਾ ਦੌਰਾ ਹੀ ਜ਼ਿਲ੍ਹਾ ਗੁਰਦਾਸਪੁਰ ਦਾ, ਤੇ ਸਭ ਤੋਂ ਪਹਿਲਾਂ ਉਹਨਾਂ ਨੇ ਬਟਾਲੇ ਦੇ ਲਾਗੇ ਪਿੰਡ ਘੁੰਮਣ ਕਲਾਂ ਆ, ਉੱਥੇ ਉਹਨਾਂ ਨੇ ਆਉਣਾ ਸੀ। ਉੱਥੇ ਉਹਨਾਂ ਨੇ ਮੀਟਿੰਗ ਜਿਹੜੀ ਕਰਨੀ ਸੀ ਵਿਲੇਜ ਡਿਫੈਂਸ ਕਮੇਟੀਆਂ ਦੇ ਨਾਲ। ਡੀਜੀਪੀ ਸਾਹਿਬ ਪੰਜਾਬ ਜਿਹੜੇ ਉਹਨਾਂ ਦੇ ਨਾਲ ਸੀ, ਗ੍ਰਹਿ ਸਕੱਤਰ ਜਿਹੜੇ ਉਹ ਨਾਲ ਸੀ। ਤਾਂ ਸਿੱਧੂ ਸਾਹਿਬ, ਉਸ ਪਿੰਡ ਦਾ ਬਟਾਲੇ ਦੇ ਨਾਲੋਂ ਜਿਹੜਾ ਫਰਕ ਆ ਕੇਵਲ ਦਸ ਕਿਲੋਮੀਟਰ ਦਾ, ਤਾਂ ਸਾਰਾ ਪੰਜਾਬ ਡਿਸਟ੍ਰਿਕਟ ਗੁਰਦਾਸਪੁਰ ਹਾਈ ਅਲਰਟ ਸੀ। ਗਵਰਨਰ ਸਾਹਿਬ ਉੱਧਰ ਜਾ ਕੇ ਮੀਟਿੰਗ ਕਰ ਰਹੇ ਸੀ ਤੇ ਬਟਾਲੇ ਦੇ ਵਿੱਚ ਸਿੱਧੂ ਸਾਹਿਬ ਸ਼ਰੇਆਮ ਦੋ ਧੜਿਆਂ 'ਚ ਗੋਲੀਬਾਰੀ ਚੱਲਦੀ ਪਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਮਾਰਿਆ ਜਾਂਦਾ ਤੇ ਦੂਜਾ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦਾ, ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਇਹ ਗੱਲ ਮੈਂ ਤਾਂ ਕਹਿਣੀ ਚਾਹੁੰਦਾ, ਇਹ ਗੱਲ ਮੈਂ ਤਾਂ ਦੱਸੀ ਹੈ ਕਿਉਂਕਿ ਗਵਰਨਰ ਸਾਹਿਬ ਜਦੋਂ ਵੀ ਪੰਜਾਬ ਦੌਰੇ ਤੇ ਨਿਕਲਦੇ ਆ, ਦੋ ਚੀਜ਼ਾਂ ਉਹਨਾਂ ਦੀ ਪ੍ਰਾਇੋਰਟੀ ਦੇ ਆਧਾਰ ਤੇ ਹੁੰਦੀਆਂ, ਇੱਕ ਨਸ਼ਾ, ਇੱਕ ਡਰੱਗ, ਦੂਸਰੇ ਪਾਸੇ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਉਹਨਾਂ ਨੇ ਸਮੀਖਿਆ ਕਰਨੀ ਹੁੰਦੀ ਹੈ। ਤੇ ਜਦੋਂ ਗਵਰਨਰ ਸਾਹਿਬ ਇਸ ਮੁੱਦੇ ਤੇ ਪੰਜਾਬ ਦਾ ਪਹਿਲਾ ਦੌਰਾ ਕਰਦੇ, ਉਸੇ ਜ਼ਿਲ੍ਹੇ ਚ ਆਏ ਹੋਏ ਤੇ ਦਸ ਕਿਲੋਮੀਟਰ ਦੇ ਉੱਤੇ ਗੋਲਾਬਾਰੀ ਨੌਜਵਾਨਾਂ 'ਚ ਹੁੰਦੀ, ਦੋ ਧੜਿਆਂ 'ਚ ਗੈਂਗਸਟਰਾਂ ਦੇ ਹੁੰਦੀ ਹੋਵੇ, ਤਾਂ ਇੱਕ ਨੌਜਵਾਨ ਮਾਰਿਆ ਜਾਵੇ, ਤਾਂ ਸਿੱਧੂ ਸਾਹਿਬ ਫਿਰ ਉਸ ਹਾਈ ਅਲਰਟ ਤੇ ਤੇ ਨੰਬਰ ਦੋ ਅਮਨ ਕਾਨੂੰਨ ਦੀ ਸਥਿਤੀ ਦੀ ਪੋਲ ਜਿਹੜੀ ਹੈ ਜ਼ਰੂਰ ਖੁੱਲ ਜਾਂਦੀ ਕਿ ਕਿਹੋ ਜਿਹੇ ਪੁਲਿਸ ਦੇ ਪ੍ਰਬੰਧ ਸਨ। ਇਹ ਗੱਲ ਮੈਂ ਜ਼ਰੂਰੀ ਕਰਨੀ ਸੀ। ਖੈਰ, ਕੱਲ ਗਵਰਨਰ ਸਾਹਿਬ ਨੇ ਪਿੰਡਾਂ ਉੱਥੇ ਜਿਹੜੀ ਮੀਟਿੰਗ ਕੀਤੀ, ਫਿਰ ਉਸ ਤੋਂ ਬਾਅਦ ਉਹ ਬਹਿਰਾਮਪੁਰ ਦੇ ਇਲਾਕੇ 'ਚ ਜਾਂਦੇ ਜਿੱਥੇ ਪਿੰਡ ਖੋਜਕੀਪੁਰ ਹੈਗਾ, ਉੱਥੇ ਵੀ ਵਿਲੇਜ ਡਿਫੈਂਸ ਕਮੇਟੀਆਂ ਨੂੰ ਉਹ ਮਿਲੇ ਤੇ ਉਹਨਾਂ ਨਾਲ ਨਸ਼ੇ ਦੀ ਗੱਲਬਾਤ, ਨਸ਼ੇ ਦੇ ਸੰਬੰਧੀ ਕਿਹੋ ਜਿਹੀ ਸਥਿਤੀਆਂ ਹੈਗੀਆਂ ਔਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਬੀਐਸਐਫ ਜਾਂ ਹੋਰ ਪੰਜਾਬ ਪੁਲਿਸ ਦੀ ਕੀ ਕਾਰਕਰਦਗੀ ਹੈਗੀ ਹੈ, ਉਹਦੇ ਸੰਬੰਧੀ ਉਹਨਾਂ ਨੇ ਗੱਲਬਾਤ ਜਿਹੜੀ ਉਹ ਕੀਤੀ। ਤੇ ਫਿਰ ਲਾਭ ਸ਼ਾਮ ਨੂੰ ਪਠਾਨਕੋਟ ਜਾ ਕੇ ਉਹਨਾਂ ਨੇ ਜ਼ਿਲ੍ਹਾ ਗੁਰਦਾਸਪੁਰ ਔਰ ਪਠਾਨਕੋਟ ਦੇ ਜਿਹੜੇ ਸਮੁੱਚੇ ਪੁਲਿਸ ਪ੍ਰਸ਼ਾਸਨ ਤੇ ਐਡਮਿਨਿਸ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਗੱਲਬਾਤ ਜਿਹੜੀ ਆ ਉਹਨਾਂ ਨੇ ਕੀਤੀ ਹੈ। ਤਾਂ ਜਦੋਂ ਉਹਨਾਂ ਨੇ ਇਸ ਮੁੱਦੇ ਦੇ ਖਾਸ ਤੌਰ ਤੇ ਨਸ਼ੇ ਦੇ ਮੁੱਦੇ ਤੇ ਔਰ ਅਮਨ ਕਾਨੂੰਨ ਦੀ ਸਥਿਤੀ ਦੇ ਮੁੱਦੇ ਤੇ ਉੱਤੇ ਆਪਣੇ ਨਾਲ ਜਿਹੜੇ ਡੀਜੀਪੀ ਸਾਹਿਬ ਉਹਨਾਂ ਨੂੰ ਕੋਈ ਸਵਾਲ ਕੀਤਾ, ਤਾਂ ਡੀਜੀਪੀ ਸਾਹਿਬ ਨੇ ਕਹਿੰਦੇ ਨੇ ਕਿ ਭਰੋਸਾ ਦਿਵਾਇਆ ਕਿ ਹਾਂ ਵੀ ਨਹੀਂ, ਸਭ ਕੁਝ ਕੰਟਰੋਲ 'ਚ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਆ, ਨਸ਼ੇ ਦੀ ਰੋਕਥਾਮ ਵਾਸਤੇ ਪੰਜਾਬ ਪੁਲਿਸ ਪੂਰਨ ਤੌਰ ਤੇ ਤਿਆਰ ਬਰ ਤਿਆਰ ਹੈਗੀ ਆ, ਕੰਮ ਕਰ ਰਹੀ ਆ ਤੇ ਅਮਨ ਕਾਨੂੰਨ ਦੀ ਸਥਿਤੀ ਵੀ ਪੂਰਨ ਤੌਰ ਤੇ ਨਿਯੰਤਰਣ 'ਚ ਆ। ਕਹਿੰਦੇ ਕਿ ਇਹ ਭਰੋਸਾ ਤੇ ਦਿੱਤਾ, ਪਰ ਜਦੋਂ ਇਹ ਖਬਰ ਜਿਹੜੀ ਆ ਡੀਜੀਪੀ ਸਾਹਿਬ ਦੇ ਕੰਨਾਂ ਤੱਕ ਜ਼ਰੂਰ ਪਹੁੰਚੀ ਹੋਊਗੀ ਤਾਂ ਸ਼ਾਇਦ ਫਿਰ ਉਹਨਾਂ ਨੂੰ ਆਪਣੇ ਉਸ ਭਰੋਸੇ ਤੇ ਜ਼ਰੂਰ ਕਿਤੇ ਨਾ ਕਿਤੇ ਸ਼ੱਕ ਜ਼ਾਹਰ ਹੋਊਗਾ। ਖੈਰ, ਅੱਜ ਗਵਰਨਰ ਸਾਹਿਬ ਦਾ ਦੂਜਾ ਦੌਰਾ ਹੈਗਾ, ਵੇਖੋ ਹੁਣ ਅੰਮ੍ਰਿਤਸਰ ਦੇ ਵਿੱਚ ਉਹ ਕਿਹੜੀਆਂ ਸਥਿਤੀਆਂ ਨਾਲ ਵੇਖਦੇ ਆ ਜਾਂ ਕਿਹੜੀਆਂ ਸਥਿਤੀਆਂ ਨੂੰ ਕਿਸ ਤਰ੍ਹਾਂ ਵਿਚਰਦੇ ਆ। ਬਾਕੀ ਤਿੰਨ ਦਿਨ ਦੇ ਦੌਰੇ ਦਾ ਜਿਹੜਾ ਅਸਲ ਕਨਕਲੂਜਨ ਹੈ ਸਿੱਧੂ ਸਾਹਿਬ, ਉਹ ਤਾਂ ਉਸ ਦਾ ਨਿਕਲੇਗਾ ਜਿਸ ਦਿਨ ਚੰਡੀਗੜ੍ਹ ਜਾ ਕੇ ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੋਲ ਇਹਦੇ ਸੰਬੰਧੀ ਕੋਈ ਰਿਪੋਰਟ ਮੰਗਦੇ ਆ ਜਾਂ ਇਹਦੇ ਸੰਬੰਧੀ ਕੋਈ ਸ਼ਿਕਾਇਤ ਕਰਦੇ ਆ। ਖੈਰ, ਇਹ ਤਾਂ ਹੁਣ ਸਿੱਧੂ ਸਾਹਿਬ ਤਿੰਨਾਂ ਦਿਨਾਂ ਬਾਅਦ ਪਤਾ ਲੱਗੇਗਾ ਜੀ।
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।